ਗਰਮੀ ਦੇ ਮੌਸਮ 'ਚ ਤਰਬੂਜ ਖਾਣਾ, ਖਰਬੂਜਾ ਖਾਣਾ ਬਹੁਤ ਉੱਤਮ ਮੰਨਿਆ ਗਿਆ, ਕਿਉਂਕਿ ਨਾ ਤਾਂ ਉਹਨੇ ਤੁਹਾਨੂੰ ਡੀਹਾਈਡਰੇਸ਼ਨ ਹੋਣ ਦੇਣੀ ਹੈ, ਪਾਣੀ ਦੀ ਕਮੀ ਨਹੀਂ ਹੋਣ ਦੇਣੀ।
ਹੂੰ
ਦੂਜਾ ਨੰਬਰ ਕੀ ਹੈ, ਉਹਨੇ ਤੁਹਾਡੇ ਜਿਹੜੇ ਰੋਮ ਹੈ ਜਾਂ ਤੁਹਾਡੀ ਜਠਰ ਅਗਨੀ ਹੈ, ਉਹਨੇ ਠੰਡੀ ਨਹੀਂ ਪੈਣ ਦੇਣੀ ਕਦੇ ਵੀ, ਜਿਹੜੀ ਤੁਹਾਨੂੰ ਭੁੱਖ ਲੱਗਣ ਤੋਂ ਰੋਕਦੀ ਹੈ। ਜਠਰ ਅਗਨੀ ਹੈ ਸਾਡੇ ਸਰੀਰ ਦੇ ਵਿੱਚ ਇੱਕ ਅੱਗ ਹੈ, ਉਹ ਉਹਨੇ ਪੂਰੀ ਪ੍ਰਦੀਪਤ ਰੱਖਣੀ ਹੈ।
ਹੂੰ
ਅਸੀਂ ਫਰਿੱਜ ਵਾਲਾ ਪਾਣੀ ਪੀਂਦੇ ਹਾਂ, ਉਹਨੇ ਤੁਹਾਡੀ ਜਠਰ ਅਗਨੀ ਜਿਹੜੀ ਹੈਗੀ ਆ ਬਿਲਕੁਲ ਮੰਦ ਕਰ ਦੇਣੀ ਹੈ, ਬੁਝਾ ਦੇਣੀ ਹੈ।
ਬੁਝਾ ਦੇਣੀ ਆ।
ਤੁਸੀਂ ਘੜੇ ਵਾਲਾ ਪਾਣੀ ਪੀਂਦੇ ਹੋ, ਕਹਿੰਦੇ ਮਿੱ ਜਿਹੜਾ ਮਿੱਟੀ ਹੈ, ਮਿੱਟੀ ਦਾ ਅਤੀਤ ਵੀ ਠੰਡਾ ਹੁੰਦਾ ਹੈ ਅਤੇ ਘੜੇ ਦੀ ਤਸੀਰ ਵੀ ਠੰਡੀ ਹੈ। ਤੁਸੀਂ ਜਿਹੜੀ ਪੀਂਦੇ ਹੋ ਫਰਿੱਜ ਵਾਲਾ ਪਾਣੀ, ਉਹ ਕੀ ਆ, ਉਹ ਤੁਹਾਨੂੰ ਗਰਮੈਸ਼ ਪੈਦਾ ਕਰਕੇ ਦਿੰਦਾ।
ਹੂੰ
ਵੈਸੇ ਉਹ ਠੰਡਾ ਪੈਦਾ ਕਰਕੇ, ਉਹ ਤਸੀਰ ਉਹਦੀ ਬਰਫ਼ ਦੀ ਤਸੀਰ ਹੈ, ਗਰਮ ਹੈ, ਉਹਨੇ ਤੁਹਾਡੇ ਹੋਰ ਅੰਦਰ ਜਾ ਕੇ ਅੱਗ ਲਾਉਣੀ ਹੈ, ਤੁਹਾਨੂੰ ਬਿਮਾਰੀਆਂ ਵਧਾਉਣੀਆਂ।
ਪਰ ਤਸੀਰ ਗਰਮ ਆ, ਗਰਮ।
ਸਭ ਤੋਂ ਵੱਧ ਔਰਤਾਂ ਨੂੰ ਨੜਿਨਵੇਂ ਪਰਸੈਂਟ ਕਹਿ ਲਓ ਤੁਸੀਂ ਲੱਤਾਂ ਦੀ ਔਰ ਪਿੱਠ ਦੀ ਬਿਮਾਰੀ ਆ। ਕਿਉਂ? ਕਿਉਂਕਿ ਕੰਮ ਬੈਠ ਕੇ ਕਰਨ ਵਾਲਾ ਤਾਂ ਰੁਲੇ ਗਿਆ।
ਹੂੰ
ਢਿੱਡ ਤੁਸੀਂ ਦੇਖ ਲਓ ਆਪਣੇ ਕਿੱਡੇ ਕਿੱਡੇ ਨੇ, ਕਹਿੰਦੇ ਜੀ ਅਸੀਂ ਤਾਂ ਖਾਂਦੇ ਵੀ ਕੁਛ ਨਹੀਂ, ਮੋਟਾਪਾ ਸਾਡਾ ਫੇਰ ਚੜ੍ਹੀ ਜਾਂਦਾ।
ਹੂੰ ਹੂੰ ਉਹ ਇਸੇ ਇਸੇ ਕਾਰਨ ਕਰ।
ਕਿਉਂ ਚੜ੍ਹਦਾ? ਤੁਸੀਂ ਆਪਣੇ ਢਿੱਡ ਨੂੰ ਤਾਂ ਕਦੇ ਪੈਰਾਂ ਭਾਰ ਤਾਂ ਤੁਸੀਂ ਬੈਠ ਕੇ ਕਦੇ ਢਿੱਡ ਦਾ ਅੰਦਰ ਸਾਹ ਖਿੱਚਿਆ ਹੀ ਨਹੀਂ, ਕਦੇ ਉਹਦੀ ਕਸਰਤ ਤਾਂ ਹੋਈ ਹੋਈ ਨਹੀਂ।
ਹੂੰ
ਅਸੀਂ ਦੁੱਧ ਵੀ ਛੱਡ ਗਏ, ਮੱਖਣ ਵੀ ਛੱਡ ਗਏ, ਘਿਓ ਵੀ ਛੱਡ ਗਏ, ਪਨੀਰ ਵੀ ਛੱਡ ਗਏ। ਕਿਉਂ ਛੱਡ ਗਏ?
ਹੂੰ
ਸਾਨੂੰ ਜੀ ਡਾਕਟਰ ਨੇ ਕਹਿ ਦਿੱਤਾ ਵੀ ਤੁਹਾਡਾ ਬੀ ਪੀ ਵਧੂਗਾ। ਦੁੱਧ ਦਸ ਦਹੀਂ ਲੱਸੀ ਨਾਲ ਕਦੇ ਬੀ ਪੀ ਨਹੀਂ ਵੱਧਦਾ ਹੈਗਾ।
ਇਹ ਗੱਲ ਇਹ ਪੱਕੀ ਹੈ ਕਿ ਨਹੀਂ?
ਮੇਰੇ ਕੋਲ ਇੱਦਾਂ ਦੇ ਮਰੀਜ਼ ਆਉਂਦੇ ਨੇ ਜਿਨ੍ਹਾਂ ਦੀ ਪੰਜ ਪੰਜ ਸੌ ਤੱਕ ਜਿਨ੍ਹਾਂ ਦੀ ਚਰਬੀ ਪਹੁੰਚੀ ਹੋਈ ਹੈ, ਔਰ ਉਹ ਕਹਿੰਦੇ ਆ ਵੀ ਅਸੀਂ ਪੰਜ ਪੰਜ ਸਾਲ ਤੋਂ ਦੇਸੀ ਘਿਓ ਨਹੀਂ ਖਾ ਰਹੇ।
ਹਾਂ,
ਫਿਰ ਜਿਹੜੇ ਦੇਸੀ ਘਿਓ ਛੱਡ ਕੇ ਵੀ ਜਿਨ੍ਹਾਂ ਦੀ ਚਰਬੀ ਵੱਧ ਰਹੀ ਹੈ, ਖੂਨ ਗਾੜਾ ਹੋ ਰਿਹਾ ਹੈ, ਉਹ ਕਿਉਂ ਹੋ ਰਿਹਾ? ਕਿਉਂਕਿ ਜਿੰਨੀ ਅਸੀਂ ਆਪਣੇ ਸਰੀਰ ਨੂੰ ਮਾੜੀ ਖੁਰਾਕ ਦੇਵਾਂਗੇ, ਉਨੇ ਅਸੀਂ ਕਮਜ਼ੋਰ ਹੋ ਜਾਵਾਂਗੇ।
ਉਹ ਨਹੀਂ ਕਮਜ਼ੋਰ ਹੋ ਜਾਣਗੇ।
ਅੱਜ ਦੇ ਟਾਈਮ ਦੇ ਵਿੱਚ ਨਾ ਤਾਂ ਇਨਸਾਨ ਆਪਣੇ ਪੁੱਤ ਨੂੰ ਪਾਲ ਸਕਦਾ, ਨਾ ਰੁੱਖ ਨੂੰ ਪਾਲ ਸਕਦਾ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਹੜਾ ਇਨਸਾਨ ਆਉਣ ਵਾਲੇ ਸਮੇਂ ਨੂੰ ਨਹੀਂ ਸਾਂਭ ਸਕਦਾ, ਆਉਣ ਵਾਲੇ ਸਮੇਂ ਨੂੰ ਪਾ ਪਾਲ ਨਹੀਂ ਸਕਦਾ, ਤਾਂ ਤੁਸੀਂ ਇਹ ਕਹਿ ਲਓ ਵੀ ਉਹਦਾ ਸਰੀਰ ਵੀ ਮਿੱਟੀ, ਉਹਦੀ ਆਉਣ ਵਾਲੀ ਪੀੜ੍ਹੀ ਵੀ ਮਿੱਟੀ। ਇਹ ਬਹੁਤ ਘੱਟ ਲੋਕਾਂ ਨੂੰ ਗੱਲ ਸਮਝ ਆਊਗੀ। ਕਿਉਂ? ਕਿਉਂਕਿ ਜਿਹੜਾ ਲੋਕ ਆਉਣ ਵਾਲੇ ਸਮੇਂ ਬਾਰੇ ਜਿਹੜਾ ਇਨਸਾਨ ਸੋਚਦਾ ਨਹੀਂ, ਆਪਣੀ ਹੋਂਦ ਨੂੰ ਨਹੀਂ ਸਾਂਭੂਗਾ, ਤਾਂ ਉਹ ਬਚੂਗਾ ਕਿਵੇਂ?
ਹੂੰ
ਯਾਰ ਸੈਰ ਇੱਕ ਬਿਮਾਰ ਬੰਦੇ ਵਾਸਤੇ ਹੈ, ਜਿਹੜਾ ਛੇ ਮਹੀਨੇ ਤੋਂ ਬੈੱਡ 'ਤੇ ਪਿਆ ਨਾ, ਮੈਂ ਮੰਨਦਾ ਵੀ ਉਹਦੇ ਵਾਸਤੇ ਸੈਰ ਹੈ। ਜਿਹੜਾ ਬੰਦਾ ਤੰਦਰੁਸਤ ਹੈ ਉਹ ਜ਼ੋਰ ਕਰੇ, ਉਹ ਸਾਈਕਲ ਚਲਾਵੇ, ਭੱਜ ਕੇ ਭੱਜ ਕੇ ਪੌੜੀਆਂ ਚੜ੍ਹੇ, ਸਵੇਰੇ ਉੱਠ ਕੇ ਰਨਿੰਗ ਕਰਕੇ ਆਵੇ, ਦੋ ਤਿੰਨ ਕਿਲੋਮੀਟਰ ਭੱਜ ਕੇ ਆ ਕੇ, ਉਹ ਅਸਲੀ ਕਸਰਤ ਹੈ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਪਾਂ ਤਰੱਕੀਆਂ ਕਰ ਲਈਆਂ ਨੇ, ਆਪਾਂ ਵੱਡੀਆਂ ਕਾਰਾਂ, ਚੰਦ ਤੱਕ ਪਹੁੰਚਣ ਦੀਆਂ ਗੱਲਾਂ, ਚੰਨ ਚੰਨ ਦੇ ਉੱਤੇ ਪਲਾਟ ਵੀ ਕੱਟ ਲਿਆ, ਮੰਗਲ ਗ੍ਰਹਿ ਤੱਕ ਪਹੁੰਚਣ ਦੀਆਂ ਗੱਲਾਂ ਕਰਦੇ ਹਾਂ। ਪਰ ਜਿਵੇਂ ਜਿਵੇਂ ਸਾਇੰਸ ਤਰੱਕੀ ਕਰਦੀ ਗਈ, ਨਵੀਆਂ ਨਵੀਆਂ ਬਿਮਾਰੀਆਂ ਦੀ ਖੋਜ ਹੁੰਦੀ ਗਈ। ਖੋਜ ਮੈਂ ਇਸ ਕਰਕੇ ਕਹਿ ਰਿਹਾ ਕਿ ਹਾਲ ਹੀ ਦੇ ਵਿੱਚ ਆਪਾਂ ਦੇਖਿਆ ਕੋਵਿਡ ਨੇ ਸਾਰੀ ਦੁਨੀਆ ਰੋਕਤੀ। ਜਿੱਥੇ ਆਪਾਂ ਇਹ ਦਾਅਵੇ ਕਰਦੇ ਰਹਿੰਦੇ ਹਾਂ ਕਿ ਵੱਡੇ ਹਸਪਤਾਲ ਬਣਨ ਦੇ ਨਾਲ, ਜ਼ਿਆਦਾ ਬੈੱਡ ਵਾਲੇ ਹਸਪਤਾਲ ਬਣਨ ਦੇ ਨਾਲ ਮਰੀਜ਼ਾਂ ਦੀ ਜਿਹੜੀ ਗਿਣਤੀ ਆ ਉਹ ਘਟੂਗੀ, ਵੱਡੇ ਹਸਪਤਾਲ ਬਣਨ ਦੇ ਨਾਲ ਕੋਈ ਬਿਮਾਰ ਨਹੀਂ ਹੋਊਗਾ, ਕੋਈ ਹਸਪਤਾਲ ਦੀ ਗਿਣਤੀ ਵਧਾਉਣ ਦੇ ਨਾਲ ਸ਼ਾਇਦ ਆਪਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਲਾਂਗੇ।
ਪਰ ਸ਼ਾਇਦ ਇਹਦੇ ਬਿਲਕੁਲ ਹੀ ਉਲਟ ਹੁੰਦਾ ਦਿਖ ਰਿਹਾ। ਉਲਟ ਇਸ ਦਾ ਕਿ ਉਹੀ ਵੱਡੇ ਹਸਪਤਾਲਾਂ ਦੇ ਵਿੱਚ ਨਾ ਪੈਣ ਨੂੰ ਜਗ੍ਹਾ, ਨਾ ਬਹਿਣ ਨੂੰ ਜਗ੍ਹਾ, ਕਿਉਂ ਮਰੀਜ਼ ਹੀ ਇੰਨੇ ਹੋਏ ਪਏ ਨੇ, ਇੰਨੇ ਹੀ ਲੋਕ ਬਿਮਾਰੀਆਂ ਨਾਲ ਘਿਰੇ ਪਏ ਨੇ। ਨਵੀਆਂ ਤਰਕ ਤਕਨੀਕਾਂ, ਨਵੀਆਂ ਮਸ਼ੀਨਾਂ, ਹੁਣ ਤਾਂ ਚਾਈਨਾ ਨੇ ਤਾਂ ਇੱਕ ਹੋਰ ਕਾਢ ਕੱਢਤੀ ਹੈ ਕਿ ਚਾਲੀ ਕਿਲੋਮੀਟਰ ਦੂਰੋਂ ਬਹਿ ਕੇ ਹੀ ਬੰਦਾ ਆਪਰੇਟ ਕਰ ਦਿੰਦਾ ਹੈ। ਤੇ ਇਹੋ ਜਿਹੀਆਂ ਚੀਜ਼ਾਂ ਹਾਸਲ ਕਰਕੇ ਵੀ ਕੀ ਕੀਤਾ, ਫਿਰ ਵੀ ਬਿਮਾਰੀਆਂ 'ਚ ਘਿਰੇ ਰਹੇ। ਅੱਜ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜਗਰੂਪ ਸਿੰਘ ਭੰਗੂ ਜੀ ਹੋਣਗੇ, ਸਵਾਗਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਿਹਤ ਕਿੱਦਾਂ
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਰ? ਮੈਂ ਕਹਿੰਦਾ ਹੁਣ ਤਾਂ ਚਾਈਨਾ ਨੇ ਇਹ ਵੀ ਹਾਸਲ ਕਰ ਲਿਆ ਕਿ ਡਾਕਟਰ ਜੇ ਟਾਈਮ ਤੇ ਨਾ ਪਹੁੰਚ ਸਕੇ, ਜਾਂ ਉਹ ਸਿਟੀ ਦੇ ਵਿੱਚ ਨਹੀਂ ਹੈਗਾ, ਜਾਂ ਉਹ ਸਟੇਟ ਦੇ ਵਿੱਚ ਨਹੀਂ ਹੈਗਾ, ਇੱਥੋਂ ਤੱਕ ਜੇ ਉਹ ਕੰਟਰੀ ਦੇ ਵਿੱਚ ਵੀ ਨਹੀਂ ਹੈਗਾ, ਉਹ ਕਿਤੇ ਦੂਰ ਦਰਾਡੇ ਬੈਠ ਕੇ ਵੀ ਉਸ ਚੀਜ਼ ਦਾ ਆਪਰੇਟ ਕਰ ਸਕਦਾ। ਪਰ ਇੰਨਾ ਕੁਝ ਹਾਸਲ ਕਰਕੇ ਵੀ ਬਿਮਾਰੀਆਂ 'ਚ ਉਲਝੇ ਪਏ ਆ।
ਦੇਖੋ, ਜਿੰਨਾ ਤੁਸੀਂ ਦੇਖੋ ਜੀ, ਜਿੰਨਾ ਸਰੀਰ ਦੇ ਉੱਤੇ ਐਕਸਪੈਰੀਮੈਂਟ ਕਰਾਂਗੇ, ਇਹ ਉਨਾ ਕੁ ਜ਼ਿਆਦਾ ਜਿਹੜਾ ਇਹਦੀ ਉਮਰ ਵੀ ਘਟਦੀ ਜਾਊਗੀ, ਉਨਾ ਕੁ ਜ਼ਿਆਦਾ ਇਹ ਗੰਬਾਰ ਬਿਮਾਰੀਆਂ ਦੇ ਨਾਲ ਜਿਹੜਾ ਹੈਗਾ ਉਲਝਦਾ ਜਾਊਗਾ।
ਹੂੰ
ਮੇਰਾ ਤਾਂ ਮੰਨਣਾ ਇਹ ਹੈ, ਤੁਸੀਂ ਅੱਜ ਤੋਂ ਪੰਜਾਹ ਸਾਲ ਪਿੱਛੇ ਚਲੇ ਜਾਓ, ਕੋਈ ਤੁਸੀਂ ਦੇਖਿਆ ਸੀ ਵੀ ਹਸਪੀਟਲ ਸੀਗਾ ਕੋਈ? ਤੁਹਾਨੂੰ ਪੰਜਾਹ ਪੰਜਾਹ ਮੀਲ ਤੱਕ ਕੋਈ ਹਸਪੀਟਲ ਨਹੀਂ ਸੀ ਲੱਭਦਾ ਅੱਜ ਤੋਂ ਪੰਜਾਹ ਸਾਲ ਪਿੱਛੇ। ਹੁਣ ਤੁਹਾਨੂੰ ਹਰੇਕ ਇੱਕ ਕਿਲੋਮੀਟਰ 'ਤੇ ਹਸਪੀਟਲ ਲੱਭ ਜੂਗਾ। ਕਿਉਂ? ਦੇਖੋ, ਮਰੀਜ਼ ਮਰੀਜ਼ਾਂ ਦੇ ਮਰੀਜ਼ ਮਰੀਜ਼ਾਂ ਦੇ ਉੱਤੇ ਮਰੀਜ਼ ਚੜ੍ਹੇ ਪਏ ਨੇ ਅਤੇ ਹੋਸਪਿਟਲਾਂ ਦੇ ਉੱਤੇ ਹੋਸਪਿਟਲ ਚੜ੍ਹੇ ਪਏ ਨੇ, ਹੈ ਨਾ? ਅਤੇ ਠੀਕ ਤੰਦਰੁਸਤ ਜਿਹੜਾ ਹੈਗਾ ਇਨਸਾਨ ਫਿਰ ਵੀ ਨਹੀਂ ਹੈਗਾ। ਤੰਦਰੁਸਤੀ ਜਿਹੜੀ ਅਸਲ 'ਚ ਮਿਲਦੀ ਹੈ, ਉਹ ਕੁਦਰਤ ਦੇ ਨਾਲ ਰਹਿ ਕੇ, ਕੁਦਰਤ ਦੇ ਵਿੱਚ ਵਿਚਰ ਕੇ ਹੀ ਜਿਹੜੀ ਮਿਲਦੀ ਹੈ। ਬਾਕੀ ਜਿਹੜਾ ਦੌਰ ਹੈ, ਇਹ ਕਲਯੁੱਗ ਦਾ ਦੌਰ ਚੱਲ ਰਿਹਾ। ਤਾਂ ਸਿਆਣੇ ਕਹਿੰਦੇ ਨੇ ਵੀ ਜਿੰਨਾ ਤੁਸੀਂ ਆਪਣੇ ਮਨ ਦੇ ਵਿੱਚ ਕ੍ਰੋਧ, ਵੈਰ ਜਾਂ ਹੀਨ ਭਾਵਨਾ ਤੁਸੀਂ ਜਿੰਨਾ ਕਿਸੇ ਵਿਰੁੱਧ ਰੱਖਦੇ ਹੋ, ਤਾਂ ਜਿਹੜਾ ਇਨਸਾਨ ਦੇ ਸਰੀਰ ਨੂੰ ਉਹ ਉਹ ਤੁਸੀਂ ਇਹ ਕਹਿ ਲਓ ਵੀ ਘੁਣੇ ਵਾਂਗੂ ਖਾਣ ਲੱਗ ਜਾਂਦਾ ਜੀ।
ਹੂੰ ਸਰ, ਹੁਣ ਤੁਸੀਂ ਨਾ ਗੱਲ ਕਹੀ ਕਿ ਪੰਜਾਹ ਸਾਲ ਪਹਿਲਾਂ ਨਹੀਂ ਸੀ ਕੋਈ, ਪੰਜਾਹ ਸਾਲ ਪਹਿਲਾਂ ਫਲਾਣੀ ਜਗ੍ਹਾ ਹਸਪਤਾਲ ਨਹੀਂ ਸੀ ਕੋਈ।
ਹੂੰ ਜੀ।
ਮੈਂ ਆਯੁਰਵੇਦ ਦੀ ਗੱਲ ਕਰਦਾ।
ਬਿਲਕੁਲ।
ਆਯੁਰਵੇਦ ਲੋਕਾਂ ਨੇ ਚ ਪਿਛਲੇ ਚਾਰ ਚਾਰ ਪੰਜ ਸਾਲ ਤੋਂ ਬਹੁਤ ਉੱਭਰਵਾਂ ਵੇਖਿਆ, ਉਹਨਾਂ ਨੇ ਇੱਕ ਦੌਰ ਵੇਖਿਆ ਆਯੁਰਵੇਦ ਦਾ।
ਜੀ।
ਹੁਣ ਬਹੁਤ ਵੀਡੀਓਜ਼ ਨੇ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਦੌਰ ਹੈ।
ਦੇਖੋ, ਚਾਰ ਪੰਜ ਸਾਲ ਤੋਂ ਜਿਹੜਾ ਚਾਰ ਪੰਜ ਸਾਲ ਤੋਂ ਦੌਰ ਆਯੁਰਵੇਦ ਦਾ ਦੌਰ ਨਹੀਂ ਹੈ, ਉਹ ਸਿਰਫ ਇੱਕ ਤੁਸੀਂ ਇਹ ਕਹਿ ਲਓ ਵੀ ਲੋਕਾਂ ਨੂੰ ਗੁੰਮਰਾਹ ਕਰਨ ਦਾ ਦੌਰ ਜਿਹੜਾ ਚੱਲਿਆ।
ਹਾਂ,
ਤੁਸੀਂ ਇਹ ਕਹਿ ਲਓ ਵੀ ਜਿਹੜੇ ਬੰਦੇ ਨੂੰ ਅੱਜ ਦੇ ਟਾਈਮ 'ਤੇ ਤੁਸੀਂ ਕਹਿ ਲਓ ਵੀ ਆਯੁਰਵੇਦ ਦਾ ਊੜਾ ਆੜਾ ਵੀ ਨਹੀਂ ਆਉਂਦਾ, ਉਹ ਵੀ ਕਹਿੰਦਾ ਵੀ ਮੈਂ ਜਾਂ ਸੋਸ਼ਲ ਮੀਡੀਆ 'ਤੇ ਬੈਠ ਕੇ ਜਾਂ ਕੁਛ ਕਰਕੇ ਵੀ ਮੈਂ ਲੋਕਾਂ ਨੂੰ ਆਪਣੇ ਜਾਲ 'ਚ ਫਸਾ ਲਵਾਂ ਜਾਂ ਕੁਛ ਹੈ।
ਤੁਹਾਨੂੰ ਨਹੀਂ ਲੱਗਦਾ ਫਿਰ ਇਹਦੇ ਨਾਲ ਬਦਨਾਮੀ ਜ਼ਿਆਦਾ ਹੋ ਰਹੀ ਆ?
ਬਿਲਕੁਲ ਬਦਨਾਮੀ ਹੋ ਰਹੀ ਹੈ। ਜਿਹੜੀ ਚੀਜ਼ ਦੀ ਜਿਹੜੀ ਉਹਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਜਿਹੜੀ ਚੰਗੀ ਚੀਜ਼ ਵੀ ਹੈ, ਉਸ ਚੀਜ਼ ਨੂੰ ਵੀ ਲੋਕ ਜਿਹੜੇ ਬਦਨਾਮ ਕਰ ਰਹੇ ਆ, ਤੁਸੀਂ ਇਹ ਕਹਿ ਲਓ।
ਕਿਉਂਕਿ ਡਾਕਟਰ ਵੈਦ, ਹੁਣ ਤਾਂ ਸ਼ਬਦ ਚਲੋ ਡਾਕਟਰ ਚੱਲ ਪਿਆ, ਪਹਿਲਾਂ ਤਾਂ ਹਕੀਮ ਵਿੱਚ ਵੀ ਆਉਂਦੇ ਹੁੰਦੇ ਸੀ, ਵੈਦ ਆਉਂਦੇ ਹੁੰਦੇ ਸੀ, ਫਿਰ ਡਾਕਟਰ ਆਉਣ ਲੱਗ ਗਏ, ਫਿਰ ਓਟੀ ਆਪਰੇਸ਼ਨ, ਰੱਬ ਦਾ ਰੂਪ ਨੇ ਇਹ।
ਬਿਲਕੁਲ ਜੀ। ਜੀ। ਬਿਲਕੁਲ, ਵੈਦ ਆਉਂਦੇ ਹੁੰਦੇ ਜੀ। ਉਹ ਚੀਜ਼ਾਂ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਸੀਗਾ, ਮੰਨਿਆ ਜਾਂਦਾ ਸੀਗਾ। ਅੱਜ ਤਾਂ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋ ਬੰਦਾ ਚਾਰ ਕੁ ਡੱਬੇ ਦੇ ਵਿੱਚ ਜੜੀਆਂ ਬੂਟੀਆਂ ਪਾ ਕੇ ਕਹਿੰਦਾ ਵੀ ਮੇਰੇ ਤੋਂ ਵੱਡਾ ਕੋਈ ਵੈਦ ਨਹੀਂ ਹੈ, ਮੇਰੇ ਤੋਂ ਵੱਡਾ ਹਕੀਮ ਹੀ ਨਹੀਂ ਹੈ ਕੋਈ। ਉਹ ਇਹ ਐਡੇ ਐਡੇ ਕੁ ਦਾਅਵੇ ਕਰੀ ਜਾਂਦੇ ਨੇ ਜਾਂ ਆਹ ਕਰੀ ਜਾਂਦੇ ਨੇ। ਇਹ ਤੁਸੀਂ ਕਹਿ ਲਓ ਵੀ ਇੰਨਾ ਕੁ ਜ਼ਿਆਦਾ ਇਸ ਚੀਜ਼ ਦਾ ਬੇੜਾ ਗਰਕ ਕਰਤਾ, ਲੋਕਾਂ ਦੀ ਸਿਹਤ ਦਾ ਵੀ ਕੀਤਾ, ਲੋਕਾਂ ਦੇ ਵਿਸ਼ਵਾਸ ਦਾ ਵੀ ਕੀਤਾ ਅਤੇ ਲੋਕਾਂ ਦੇ ਪੈਸੇ ਨਾਲ ਵੀ ਘਾਣ ਕੀਤਾ।
ਡਾਕਟਰ ਜਗਰੂਪ ਸਿੰਘ ਭੰਗੂ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਵੀ ਜੁੜੇ ਹੋਏ ਆ।
ਜੀ
ਅਸੀਂ ਤੁਹਾਡੀਆਂ ਬਹੁਤ ਵੀਡੀਓ ਕਰਦੇ ਹਾਂ, ਲੋਕ ਤੁਹਾਨੂੰ ਬੜਾ ਪਿਆਰ ਵੀ ਕਰਦੇ ਨੇ।
ਜੀ।
ਲੋਕ ਤੁਹਾਡੇ ਕੋਲ ਅਕਸਰ ਆ ਕੇ ਕੀ ਕਹਿੰਦੇ ਨੇ ਕਿ ਅਸੀਂ ਫਲਾਣੇ ਵੈਦ ਕੋਲ ਗਏ, ਅਸੀਂ ਫਲਾਣੇ ਡਾਕਟਰ ਕੋਲ ਗਏ, ਅਸੀਂ ਫਲਾਣੇ ਹਸਪਤਾਲ ਕੋਲ ਗਏ।
ਦੇਖੋ, ਉਹਦੇ ਵਿੱਚ ਇਹ ਚੀਜ਼ ਹੈ, ਹੁਣ ਤੁਸੀਂ ਮੈਨੂੰ ਲੋਕ ਮਰੀਜ਼ ਇਹ ਵੀ ਆ ਕੇ ਕਹਿੰਦੇ ਨੇ ਫਲਾਣੇ ਵੈਦ ਨੇ ਸਾਡੇ ਤੋਂ ਪੰਜਾਹ ਹਜ਼ਾਰ ਲੈ ਲਿਆ, ਸਾ ਫਲਾਣੇ ਵੈਦ ਨੇ ਸਾਡੇ ਤੋਂ ਚਾਲੀ ਹਜ਼ਾਰ ਲੈ ਲਿਆ। ਉੱਥੇ ਮੈਂ ਇੱਕ ਹੈਰਾਨ ਰਹਿ ਜਾਂਦਾ ਹੁੰਦਾ ਵੀ ਯਾਰ ਚਾਲੀ ਹਜ਼ਾਰ ਦਾ ਤੁਹਾਨੂੰ ਪਾ ਕੇ ਕੀ ਦੇ ਦਿੱਤਾ ਇਸ ਬੰਦੇ ਨੇ, ਜਾਂ ਪੰਜਾਹ ਹਜ਼ਾਰ ਦਾ ਤੁਹਾਨੂੰ ਪਾ ਕੇ ਕੀ ਦੇ ਦਿੱਤਾ ਉਸ ਇਨਸਾਨ ਨੇ। ਤੁਸੀਂ ਇਹ ਕਹਿ ਲਓ ਵੀ ਉਹ ਲੋਕ ਨੇ ਜਿਹੜੇ ਉਹ ਤੁਸੀਂ ਇਹ ਕਹਿ ਲਓ ਵੀ ਮਰੀਜ਼ ਨੂੰ ਵੀ ਲੁੱਟਦੇ ਨੇ, ਜਾਂ ਤੁਸੀਂ ਇਹ ਕਹਿ ਲਓ ਵੀ ਇੱਕ ਆਯੁਰਵੇਦ ਨੂੰ ਜਾਂ ਆਪਣੀ ਡਾਕਟਰੀ ਲਾਈਨ ਨੂੰ ਵੀ ਇੱਕ ਤਰ੍ਹਾਂ ਦਾ ਬਦਨਾਮ ਕਰਕੇ ਜਿਹੜੇ ਰੱਖਣ ਵਾਲੇ ਲੋਕ ਹੈਗੇ ਨੇ।
ਹੂੰ
ਪਰ ਲੋਕ ਆ ਜਿਹੜੇ ਅੱਜ ਦੇ ਸਮੇਂ ਦੇ ਵਿੱਚ, ਮੈਂ ਤੁਹਾਨੂੰ ਹੋਰ ਵੀ ਗੱਲ ਦੱਸਦਾ, ਜਿਹੜੇ ਲੋਕ ਆ ਇਹ ਸਾਡੇ ਸੱਚ ਪਰ ਯਕੀਨ ਕਰਨਾ ਜਿਹੜੇ ਬੰਦ ਕਰ ਗਏ। ਜੇ ਅਸੀਂ ਉਹਨਾਂ ਨੂੰ ਸੱਚ ਦਾ ਰਸਤਾ ਦਿਖਾਉਂਦੇ ਹਾਂ ਵੀ ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ, ਤਾਂ ਤੁਸੀਂ ਇਹ ਕਹਿ ਲਓ ਵੀ ਉਹ ਵੀ ਉਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ।
ਹੂੰ
ਤੁਸੀਂ ਇਹ ਕਹਿ ਲਓ ਵੀ ਤਾੜੀ ਹੈ ਜਿਹੜੀ ਉਹ ਦੋਏ ਹੱਥਾਂ ਨਾਲ ਵੱਜਦੀ ਹੈ, ਆਪਾਂ ਉਹਨਾਂ ਨੂੰ ਵੀ ਜ਼ਿਆਦਾ ਉਹ ਨਹੀਂ ਕਹਿ ਸਕਦਾ। ਉਹ ਸਮੇਂ ਦਾ ਨਜਾਇਜ਼ ਜਿਹੜਾ ਫਾਇਦਾ ਉਹ ਵੀ ਲੈ ਰਹੇ ਨੇ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਆਪਾਂ ਵੇਖਦੇ ਹਾਂ, ਕੁਝ ਕੁ ਜਾਣਕਾਰੀ ਇਕੱਠੀ ਕਰਕੇ ਪਾਉਂਦੇ ਨੇ ਜੋੜ ਜਾੜ ਕੇ, ਕੁਝ ਸ਼ਾਇਦ ਉਹਨੂੰ ਤਰੋੜ ਮਰੋੜ ਕੇ ਪਾਉਂਦੇ ਨੇ, ਕੁਝ ਸਹੀ ਵੀ ਪਾ ਜਾਂਦੇ ਨੇ।
ਜੀ ਜੀ ਜੀ। ਦੇਖੋ, ਉਹਦੇ ਵਿੱਚ ਹਾਂ
ਜਿਹੜੀ ਜਿਹੜੀ ਜਿਵੇਂ ਮੈਂ ਮੈਂ ਇਸ ਗੱਲ ਤੇ ਆ ਰਿਹਾ ਕਿ ਮੰਨ ਲਓ ਕੋਈ ਟੋਟਕਾ ਦੱਸਿਆ, ਮੰਨ ਲਓ ਕੋਈ ਨੁਸਖਾ ਦੱਸਿਆ ਕਿ ਤੁਸੀਂ ਆਪਣੀ ਰਸੋਈ ਦੇ ਵਿੱਚ ਫਲਾਣੀ ਚੀਜ਼ ਕਰੋ, ਫਲਾਣੀ ਚੀਜ਼ ਇਸਤੇਮਾਲ ਕਰੋ, ਤੁਹਾਡੇ ਕੋਲ ਲੋਕ ਆਉਂਦੇ ਹੋਣਗੇ, ਤੁਹਾਨੂੰ ਆ ਕੇ ਉਹ ਦੱਸਦੇ ਨੇ ਕਿ ਤੁਹਾਡੇ ਤੁਹਾਡੇ ਦੁਆਰਾ ਦਿੱਤੇ ਗਿਆ ਜਾਂ ਤੁਹਾਡੇ ਦੁਆਰਾ ਜਾਂ ਕਿਸੇ ਹੋਰ ਦੇ ਦੁਆਰਾ ਦਿੱਤਾ ਗਿਆ ਕੋਈ ਨੁਸਖਾ ਉਹਨਾਂ ਨੇ ਘਰ ਦੇ ਵਿੱਚ ਅਪਣਾਇਆ ਤਾਂ ਉਹਦਾ ਕੋਈ ਲਾਭ ਜਾਂ ਨੁਕਸਾਨ ਹੋਇਆ ਹੈ।
ਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਉਹਦੇ ਵਿੱਚ ਇਹ ਹੈ ਜੀ, ਹੁਣ ਤੁਸੀਂ ਮੰਨ ਲਓ ਕਿਸੇ ਬੰਦੇ ਨੇ, ਜਿਹੜੇ ਬੰਦੇ ਨੇ ਆਯੁਰਵੇਦ ਨੂੰ ਪੜ੍ਹਿਆ ਨਹੀਂ, ਉਹਨੂੰ ਪਰਖਿਆ ਨਹੀਂ, ਉਹਨੂੰ ਵਰਤਿਆ ਨਹੀਂ, ਉਹਦੇ ਤਜਰਬੇ ਨਹੀਂ ਲਏ, ਤਾਂ ਉਹ ਤੁਸੀਂ ਕਹਿ ਲਓ ਵੀ ਉਹ ਕਿਸੇ ਨੂੰ ਟੋਟਕਾ ਦੇ ਕੇ ਕਿਵੇਂ ਠੀਕ ਕਰ ਸਕਦਾ? ਉਹ ਤਾਂ ਗੱਲ ਹੀ ਨਹੀਂ ਬਣਦੀ ਹੈ। ਤੁਸੀਂ ਕਿਤਾਬ ਦੇ ਵਿੱਚੋਂ ਕੋਈ ਚੀਜ਼ ਚੱਕ ਕੇ ਪੜ੍ਹ ਲਓ, ਕੋਈ ਫਾਰਮੂਲਾ ਪੜ੍ਹ ਲਓ, ਤੁਸੀਂ ਦੇ ਦਿਓ, ਤੁਸੀਂ ਉਹਨੂੰ ਠੀਕ ਹੀ ਨਹੀਂ ਕਰ ਸਕਦੇ।
ਹੂੰ
ਜਦ ਤੱਕ ਤੁਸੀਂ ਕਿਸੇ ਜੜੀ ਬੂਟੀ ਨੂੰ, ਕਿਸੇ ਦਵਾਈ ਨੂੰ ਆਪਣੇ ਮਰੀਜ਼ਾਂ ਦੇ ਉੱਤੇ ਜਿਹੜਾ ਉਹਦਾ ਤਜਰਬਾ ਨਹੀਂ ਕੀਤਾ, ਉਹਨੂੰ ਪਰਖਿਆ ਨਹੀਂ ਉਸ ਚੀਜ਼ ਨੂੰ, ਜਦ ਤੱਕ ਤੁਸੀਂ ਕਿਸੇ ਫਾਰਮੂਲੇ ਨਾਲ ਕਿਵੇਂ ਮਰੀਜ਼ ਨੂੰ ਠੀਕ ਕਰ ਸਕਦੇ ਹੋ? ਸਾਡੀ ਤਾਂ ਇਹ ਕਹਿ ਲਓ ਵੀ ਸਮਝ ਤੋਂ ਬਾਹਰ ਹੋਈਆਂ ਪਈਆਂ ਗੱਲਾਂ ਵੀ ਅਸੀਂ ਇੰਨੀਆਂ ਪੜ੍ਹਾਈਆਂ ਪੜ੍ਹ ਪੜ੍ਹ ਕੇ।
ਕਿਉਂਕਿ ਕਿਉਂਕਿ ਜੇ ਆਪਾਂ ਐਲੋਪੈਥੀ ਦੇ ਵਿੱਚ ਵੇਖਦੇ ਹਾਂ ਤਾਂ ਇਹ ਕਿਹਾ ਜਾਂਦਾ ਜਾਂ ਕਿਹਾ ਜਾਂਦਾ ਨਹੀਂ ਕਿ ਸਾਇੰਟਿਸਟ ਜੋ ਨੇ ਉਹ ਪਹਿਲਾਂ ਕਿਸੇ ਜਾਨਵਰ ਦੇ ਉੱਤੇ ਜਾਂ ਉਹ ਬਾਂਦਰ ਹੋ ਸਕਦਾ ਜਾਂ ਚੂਹਾ ਹੋ ਸਕਦਾ, ਇਹਦੇ ਉੱਤੇ ਉਹ ਦਵਾਈ ਨੂੰ ਇਸਤੇਮਾਲ ਕਰਦੇ ਨੇ, ਫਿਰ ਉਹਨੂੰ ਕਿੰਨੇ ਟਾਈਮ ਵਾਸਤੇ ਉਹ ਟਰਾਇਲ ਚੱਲਦਾ, ਫਿਰ ਉਹ ਟਰਾਇਲ ਕਰਕੇ ਫਿਰ ਉਹਦਾ ਇੱਕ ਡੈਮੋ ਮਾਰਕੀਟ ਦੇ ਵਿੱਚ ਆਉਂਦਾ, ਫਿਰ ਉਹ ਦੇਖਿਆ ਜਾਂਦਾ ਕਿ ਕੋਈ ਸਾਈਡ ਇਫੈਕਟ ਵਾਲਾ ਮਰੀਜ਼ ਤਾਂ ਨਹੀਂ ਆਉਂਦਾ ਸਾਡੇ ਕੋਲ, ਫਿਰ ਉਸ ਨੂੰ ਪ੍ਰਮਾਣਿਕਤਾ ਮਿਲਦੀ ਹੈ ਕਿ ਇਹ ਦਵਾਈ ਠੀਕ ਆ ਜਾਂ ਇਹਦੇ ਨਾਲ ਕੀ ਸਾਈਡ ਇਫੈਕਟ ਨੇ।
ਜੀ ਇਸਤੇਮਾਲ ਕਰਦੇ ਹਾਂ। ਦੇਖੋ, ਬਿਲਕੁਲ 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 ਜੀ।
ਆਯੁਰਵੇਦ ਦੇ ਵਿੱਚ ਫਿਰ ਇਹ ਦਵਾਈਆਂ ਕਿਵੇਂ ਹਾਸਲ ਹੋ ਜਾਂਦੀਆਂ?
ਦੇਖੋ, ਆਯੁਰਵੇਦ ਦਾ ਤਾਂ ਸਭ ਤੋਂ ਪਹਿਲਾਂ ਧਰਮ ਮੰਨਣਾ ਵੀ ਜੇ ਇਹ ਫਾਇਦਾ ਨਹੀਂ ਕਰਦਾ ਤਾਂ ਇਹਦਾ ਨੁਕਸਾਨ ਵੀ ਕੋਈ ਨਹੀਂ।
ਸਭ ਤੋਂ ਪਹਿਲਾਂ ਹੀ ਇਹਦਾ ਨਿਯਮ ਇਹਦਾ ਪਹਿਲਾਂ ਇਹ ਹੈ, ਪਹਿਲਾ ਨਿਯਮ ਹੈ।
ਹੂੰ ਇਹ ਪਹਿਲਾ ਨਿਯਮ ਆ।
ਹੁਣ ਤੁਸੀਂ ਤ੍ਰਿਫਲਾ ਖਾ ਲਓ, ਔਲਾ, ਹਰੜ, ਬੇੜਾ, ਕੁਛ ਮਰਜ਼ੀ ਖਾ ਲਓ, ਉਹ ਤੁਹਾਡੇ ਸਰੀਰ ਨੂੰ ਜੇ ਫਾਇਦਾ ਨਹੀਂ ਕਰੂਗਾ ਤਾਂ ਨੁਕਸਾਨ ਵੀ ਕੋਈ ਨਹੀਂ ਹੈ।
ਹੂੰ
ਠੀਕ ਹੈ ਜੀ। ਉਹ ਚੀਜ਼ ਆ ਵੀ ਹੁਣ ਮੰਨ ਲਓ ਤੁਸੀਂ ਰੋਟੀ ਖਾਂਦੇ ਹੋ, ਰੋਟੀ ਖਾਣ ਦਾ ਤੁਸੀਂ ਇਹ ਕਹਿ ਲਓ ਵੀ ਇਹ ਆ ਵੀ ਜੇ ਤੁਸੀਂ ਜ਼ਿਆਦਾ ਖਾ ਲੈਂਦੇ ਹੋ ਤਾਂ ਢਿੱਡ ਦੁਖਣ ਲੱਗ ਜਾਊਗਾ। ਤਾਂ ਤੁਸੀਂ ਤ੍ਰਿਫਲਾ ਖਾ ਲਿਆ ਜਾਂ ਔਲਾ ਖਾ ਲਿਆ, ਉਹਨੇ ਤਾਂ ਤੁਹਾਡਾ ਵੱਧ ਤੋਂ ਵੱਧ ਕੀ ਕਰ ਦੂਗਾ ਤੁਹਾਨੂੰ ਜੀ?
ਹੂੰ
ਤੁਹਾਡਾ ਪੇਟ ਸਾਫ਼ ਕਰ ਦੂਗਾ। ਇਹ ਤੋਂ ਉੱਪਰ ਕੀ ਕਰਨ ਲੱਗਿਆ? ਆਯੁਰਵੇਦ ਦਾ ਇਹ ਕਹਿ ਲਓ ਵੀ ਤੁਸੀਂ ਜੇ ਉਹਦਾ ਖਾਣ ਦਾ ਫਾਇਦਾ ਕੋਈ ਨਹੀਂ ਹੋਇਆ ਤਾਂ ਉਹਦਾ ਨੁਕਸਾਨ ਕੋਈ ਨਹੀਂ ਹੈਗਾ।
ਜੇ ਕੋਈ ਮਰੀਜ਼ ਵੇਖ ਰਿਹਾ, ਉਹ ਚਾਹੁੰਦਾ ਹੈ ਕਿ ਮੈਂ ਆਯੁਰਵੇਦ ਵੱਲ ਨੂੰ ਵਧਾਂ, ਉਹ ਚਾਹੁੰਦਾ ਕਿ ਮੈਨੂੰ ਕਿਸੇ ਦਵਾਈ ਤੋਂ ਜਿਹੜੀਆਂ ਮੈਂ ਹੋਰ ਦਵਾਈਆਂ ਖਾ ਰਿਹਾ, ਮੈਂ ਮੇਰਾ ਉਸ ਤੋਂ ਖਹਿੜਾ ਛੁੱਟ ਜਾਵੇ, ਉਹ ਉਹ ਬੰਦੇ ਦਾ ਖਹਿੜਾ ਛੁੱਟ ਸਕਦਾ?
ਜੀ ਜੀ ਜੀ। ਦੇਖੋ, ਉਹ ਬੰਦਾ ਉਹ ਬਿਲਕੁਲ ਆਯੁਰਵੇਦ ਨਹੀਂ, ਆਯੁਰਵੇਦ ਮੈਂ ਕਹਿੰਦਾ ਆਯੁਰਵੇਦ ਬਾਅਦ ਦੇ ਵਿੱਚ, ਪਹਿਲਾਂ ਬੰਦਾ ਘਰ ਬਹਿ ਕੇ ਛੱਡ ਸਕਦਾ ਉਹ ਚੀਜ਼ਾਂ ਨੂੰ।
ਆਯੁਰਵੇਦ ਛੁਡਾ ਦੂਗਾ?
ਤੁਸੀਂ ਘਰੇ ਬਹਿ ਕੇ ਛੱਡ ਸਕਦੇ ਹੁੰਦੀ ਸੀ।
ਘਰੇ ਬਹਿ ਕੇ ਛੱਡ ਸਕਦਾ।
ਤੁਸੀਂ ਉਹ ਚੀਜ਼ਾਂ ਨੂੰ, ਤੁਸੀਂ ਆਪਣੀ ਲਾਈਫ ਨੂੰ ਸਮਝੋ ਵੀ ਸਾਡਾ ਸਰੀਰ ਆ ਜਿਹੜਾ, ਇਹ ਕੁਦਰਤ ਨੇ ਸਿਰਫ ਸਾਨੂੰ ਇੱਕ ਵਾਰ ਦਿੱਤਾ, ਇਹ ਰੋਜ਼-ਰੋਜ਼ ਨਹੀਂ ਮਿਲਣਾ। ਮੈਂ ਇੱਕ ਸ਼ਬਦ ਵਰਤਦਾ ਹੁੰਦਾ ਵੀ ਜਿਹੜੇ ਇਨਸਾਨ ਦੇ ਸਰੀਰ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨਾ, ਤਾਂ ਉਸ ਤੋਂ ਵੱਡਾ ਨਰਕ ਕੋਈ ਨਹੀਂ ਹੈਗਾ ਦੁਨੀਆ ਉੱਤੇ।
ਹੂੰ ਹੂੰ
ਜਿਹੜੇ ਇਨਸਾਨ ਦਾ ਸਰੀਰ ਅੱਜ ਦੇ ਸਮੇਂ ਦੇ ਵਿੱਚ ਤੰਦਰੁਸਤ ਹੈ, ਤਾਂ ਉਸ ਤੋਂ ਵੱਡਾ ਸਵਰਗ ਕੋਈ ਨਹੀਂ। ਗੱਡੀਆਂ, ਪੈਸਾ, ਕੋਠੀਆਂ, ਇਹ ਸਭ ਮਿੱਟੀ ਨੇ। ਅਗਰ ਤੁਹਾਡਾ ਜਿਹੜਾ ਸਰੀਰ ਹੈ ਉਹ ਬਿਮਾਰੀਆਂ ਦੇ ਨਾਲ ਜੂਝ ਰਿਹਾ ਹੈ, ਬਿਮਾਰੀਆਂ ਦੇ ਵਿੱਚ ਫਸਿਆ ਹੋਇਆ, ਤਾਂ ਉਸ ਤੋਂ ਵੱਡਾ ਮੈਂ ਨਰਕ ਕੋਈ ਨਹੀਂ ਸਮਝਦਾ।
ਹੂੰ
ਬਹੁਤ ਸਾਰੇ ਜਿਹੜੇ ਮਰੀਜ਼ ਆ, ਮੈਂ ਤੁਹਾਨੂੰ ਹੋਰ ਗੱਲ ਦੱਸਦਾ ਇੱਕ, ਬਹੁਤ ਲੋਕਾਂ ਨੂੰ, ਕਈਆਂ ਨੂੰ ਇਹ ਮੇਰੀ ਗੱਲ ਬੁਰੀ ਵੀ ਲੱਗੂਗੀ, ਪਰ ਅਸਲੀਅਤ ਹੈ ਇਸ ਗੱਲ ਦੀ। ਬਹੁਤ ਲੋਕ ਮੈਨੂੰ, ਮੇਰੇ ਮਰੀਜ਼, ਬਹੁਤ ਮਰੀਜ਼ ਮੇਰੇ ਕੋਲ ਆਉਂਦੇ ਨੇ, ਉਹ ਕਹਿੰਦੇ ਨੇ ਆ ਕੇ ਜੀ ਅਸੀਂ ਬਹੁਤ ਡਾਕਟਰਾਂ ਤੋਂ ਦਵਾਈਆਂ ਖਾ ਲਈਆਂ, ਬਹੁਤ ਵੈਦਾਂ ਕੋਲੋਂ ਦਵਾਈਆਂ ਖਾ ਲਈਆਂ, ਬਹੁਤ ਹਕੀਮਾਂ ਕੋਲੋਂ ਦਵਾਈਆਂ ਖਾ ਲਈਆਂ। ਉੱਥੇ ਇਹ ਹੈ ਵੀ ਕਦੇ ਵੀ ਜਿਹੜਾ ਇਨਸਾਨ ਹੈ ਉਹ ਕਰਮ ਕਮਾਉਣ ਲੱਗਿਆ, ਜੇ ਤਾਂ ਉਹ ਚੰਗਾ ਕਰਮ ਕਮਾਉਂਦਾ, ਫਿਰ ਤਾਂ ਅੱਜ ਦੇ ਟਾਈਮ ਦੇ ਵਿੱਚ ਉਹਦੀਆਂ ਫੋਟੋਆਂ ਖਿੱਚ ਖਿੱਚ ਕੇ ਵਾ ਵਾਇਰਲ ਕਰਦਾ ਵੀ ਹਾਂ ਮੈਂ ਆਹ ਚੰਗਾ ਕਰਮ ਕੀਤਾ, ਜਾਂ ਕਿਸੇ ਨੂੰ ਅੱਜ ਦੀ ਰੋਟੀ ਖਿਲਾਤੀ, ਜਾਂ ਕਿਸੇ ਨੂੰ ਅੱਜ ਦਾ ਮੈਂ ਕੰਬਲ ਲੈ ਕੇ ਦੇ ਦਿੱਤਾ।
ਹੂੰ
ਪਰ ਮਾੜਾ ਕਰਮ ਕਮਾਉਣ ਲੱਗੇ ਇਨਸਾਨ ਕਦੇ ਨਹੀਂ ਸੋਚਦਾ ਵੀ ਹਾਂ ਮੈਨੂੰ ਪਰਮਾਤਮਾ ਦੇਖ ਰਿਹਾ। ਮਰ ਜਿਹੜਾ ਤੁਸੀਂ ਕਰਮ ਬੀਜ ਅੱਜ ਬੀਜਦੇ ਹੋ, ਉਹਨੇ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਜਨਮ ਲੈਣਾ। ਇਹ ਗੱਲ ਨਹੀਂ ਵੀ ਉਹ ਜਨਮ ਨਹੀਂ ਲਊਗਾ। ਉਹੀ ਜਨਮ ਆ ਜਿਹੜੇ ਉਹੀ ਕਰਮ ਨੇ, ਉਹ ਸਾਨੂੰ ਕਿਤੇ ਨਾ ਕਿਤੇ, ਹਰੇਕ ਵੈਦ ਹਕੀਮ ਜਿਹੜਾ ਮਾੜਾ ਨਹੀਂ ਹੋ ਸਕਦਾ, ਕਿਤੇ ਨਾ ਕਿਤੇ ਜਾ ਕੇ ਜਿਹੜੇ ਸਾਡੇ ਕਰਮ ਹੈ ਉਹ ਫਿਰ ਜਨਮ ਲੈਂਦੇ ਨੇ। ਜਦੋਂ ਉਹ ਜਦੋਂ ਜਨਮ ਲੈਂਦੇ ਨੇ, ਉਹ ਫਿਰ ਪੂਰੀ ਜਿਹੜੀ ਆਪਣੀ ਉਮਰ ਹੈ ਉਹ ਭੋਗ ਕੇ ਹੀ ਹਟਦੇ ਨੇ। ਜਿਹੜਾ ਕਰਮ ਦਾ ਫਲ ਹੈ ਨਾ ਕਹਿ ਲਓ, ਉਹ ਪੂਰਾ ਭੋਗਿਆ ਜਾਂਦਾ ਆਪਣੇ ਸਰੀਰ ਦੇ ਉੱਤੇ, ਉਹ ਆਪਣੀ ਉਮਰ ਭੋਗਦਾ ਪੂਰੀ।
ਹੂੰ
ਕਿਉਂ? ਕਿਉਂਕਿ ਦੇਖੋ, ਚਾਹੇ ਤੁਸੀਂ ਮਾੜਾ ਕਰਮ ਕਮਾ ਲਓ, ਚਾਹੇ ਚੰਗਾ ਕਰਮ ਕਮਾ ਲਓ, ਉਹਨੇ ਤੁਹਾਡੇ, ਜੇ ਤੁਸੀਂ ਚੰਗਾ ਕਮਾਓਗੇ ਤਾਂ ਚੰਗੀ ਤੁਹਾਡੇ ਸਰੀਰ ਦੇ ਉੱਤੇ ਚੰਗੀ ਉਮਰ ਭੋਗ ਕੇ ਜਾਊਗਾ। ਜੇ ਤੁਸੀਂ ਮਾੜਾ ਕਰਮ ਕਮਾਓਗੇ ਤਾਂ ਤੁਹਾਡੀਆਂ ਬਿਮਾਰੀਆਂ ਲਾ ਕੇ ਤੁਹਾਡੇ ਸਰੀਰ ਨੂੰ ਜਿਹੜਾ ਉਹ ਇੱਕ ਤਰ੍ਹਾਂ ਦਾ ਕੰਡਮ ਕਰ ਦੂਗਾ। ਹੁਣ ਬਹੁਤ ਸਾਰੇ ਲੋਕਾਂ ਦਾ ਅਗਲਾ ਸਵਾਲ ਹੋਊਗਾ ਵੀ ਕਈ ਮਰੀਜ਼ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਠੀਕ ਵੀ ਹੋ ਜਾਂਦੇ ਨੇ, ਉਹ ਕੀ ਹੈ?
ਦੂਜੀ ਜਗ੍ਹਾ। ਹਾਂ,
ਉਹ ਕੁਛ ਸਮੇਂ ਦਾ ਕਸ਼ਟ ਹੈ, ਇੱਕ ਕੁਦਰਤੀ ਕਸ਼ਟ ਹੈ। ਜਿਹੜਾ ਇਨਸਾਨ ਕਹਿੰਦਾ ਵੀ ਮੈਂ ਕਿਤੋਂ ਠੀਕ ਹੀ ਨਹੀਂ ਹੁੰਦਾ, ਤੁਸੀਂ ਇਹ ਕਹਿ ਲਓ ਵੀ ਉਹ ਬਹੁਤ ਮਾੜੇ ਕਰਮ ਕਮਾਏ ਹੁੰਦੇ ਨੇ। ਇਹ ਮੇਰੀ ਸੋਚ ਕਹਿੰਦੀ ਹੈ। ਕਿਉਂ? ਕਿਉਂਕਿ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਤੰਦਰੁਸਤ ਰਹਿਣਾ ਤਾਂ ਤੁਹਾਡੀ ਸੋਚ ਹੈ ਜਿਹੜੀ ਬਹੁਤ ਸਾਫ਼ ਸੁਥਰੀ ਹੋਣੀ ਚਾਹੀਦੀ ਹੈ।
ਅੱਜ ਤੁਸੀਂ ਕਿਸੇ ਨਾਲ ਪੈਸੇ ਦੀ ਜਾਂ ਕਿਸੇ ਨਾਲ ਜ਼ਮੀਨ ਦੀ ਜਾਂ ਕਿਸੇ ਨਾਲ ਹੋਰ ਪ੍ਰਾਪਰਟੀ ਦੀ, ਕਿਸੇ ਵੀ ਤਰ੍ਹਾਂ ਦੀ ਤੁਸੀਂ ਵੈਰ ਵਿਰੋਧ ਰੱਖਦੇ ਹੋ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਦਾ ਨਤੀਜਾ ਇਸੇ ਧਰਤੀ ਦੇ ਉੱਤੇ, ਇਸੇ ਮਿੱਟੀ ਦੇ ਉੱਤੇ ਜਿਹੜਾ ਭੁਗਤਣਾ ਪੈਂਦਾ, ਉਹਦੇ ਲਈ ਕੋਈ ਅਲੱਗ ਜਗ੍ਹਾ ਨਹੀਂ ਬਣੀ ਹੋਈ ਵੀ ਹਾਂ ਤੁਹਾਨੂੰ ਉੱਥੇ ਜਾ ਕੇ ਕੋਈ ਸਵਰਗ ਮਿਲ ਜੂਗਾ ਜਾਂ ਉੱਥੇ ਜਾ ਕੇ ਤੁਹਾਨੂੰ ਨਰਕ ਮਿਲ ਜੂਗਾ।
ਹੂੰ ਹੂੰ
ਇਹ ਸਿਰਫ ਬਾਅਦ ਦੀਆਂ ਗੱਲਾਂ ਨੇ।
ਸਰ, ਇਹ ਚਲੋ ਇਹ ਜਿਹੜਾ ਤੁਸੀਂ ਗੱਲਾਂ ਕਹੀਆਂ, ਇਹ ਚਲੋ ਸੁਣਨ ਨੂੰ ਲੱਗਦੀਆਂ ਨੇ, ਹਾਂ ਸ਼ਾਇਦ ਇਹ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਇਹ ਆਯੁਰਵੇਦ ਮੰਨਦਾ,
ਹਾਂਜੀ ਜੀ, ਨਹੀਂ, ਇਹ ਸਾਡਾ ਆਯੁਰਵੇਦ ਮੰਨਦਾ, ਸਾਡਾ ਆਯੁਰਵੇਦ ਜਿਹੜਾ ਉਪਜਿਆ ਉਹ ਉਪਜਿਆ ਹੀ ਕੁਦਰਤ ਦੇ ਵਿੱਚੋਂ ਹੈ।
ਪਰ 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 ਲੋਕਾਂ ਨੂੰ ਇਹ ਇੱਕ ਸਵਾਲ ਇਹ ਵੀ ਲੱਗਦਾ ਮਨ ਦੇ ਵਿੱਚ ਕਿ ਆਯੁਰਵੇਦ ਵਿੱਚ ਆ ਜਾਂਦਾ ਕਿ ਕੋਈ ਰਗੜਿਆ ਚਲੋ ਬਈ ਤੁੰਨ ਤਾਂ ਗਲੇ 'ਚ, ਕੋਈ ਕੋਈ ਜੜੀ ਬੂਟੀ ਰਗੜੀ, ਚੱਲ ਲੈ ਵੀ ਖਾ ਤੂੰ ਫੱਕੀ, ਆਹ ਰਗੜਤੀ, ਆਹ ਲੈ ਤੂੰ ਇਹਦੀਆਂ ਚਾਰ ਪੁੜੀਆਂ ਬਣਾ ਲਾ।
ਹਾਂਜੀ, ਬਿਲਕੁਲ।
ਉਹਨਾਂ ਦੇ ਮਨ 'ਚ ਇਹ ਜਾਂਦਾ ਕਿ ਜਦੋਂ ਪੁੜੀਆਂ ਦੀ ਗੱਲ ਆ ਜਾਂਦੀ ਹੈ ਕਿ ਕੋਈ ਕੰਪਨੀ, ਕੋਈ ਟ੍ਰੇਡਮਾਰਕ, ਕੋਈ ਪਤਾ ਲੱਗੇ ਕਿ ਕੀ ਪਾਇਆ ਹੋਇਆ ਉਹਦੇ ਵਿੱਚ।
ਨਹੀਂ ਨਹੀਂ, ਉਹਦੇ ਉਹਦੇ ਵਿੱਚ ਆਪਾਂ ਉੱਥੇ ਉੱਥੇ ਗੱਲ ਆ ਗਈ ਨਾ, ਉੱਥੇ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਤੁਸੀਂ ਬਹੁਤ ਮਰੀਜ਼ ਨੇ, ਹੁਣ ਦੇਖੋ ਜਿਹੜੇ ਮਰੀਜ਼ ਕਹਿੰਦੇ ਨੇ ਵੀ ਅਸੀਂ ਤਾਂ ਜੀ ਰਾਤੋਂ ਰਾਤ ਠੀਕ ਹੋ ਜਾਈਏ, ਉਹਨਾਂ ਨੂੰ ਕੀ ਕਰਦੇ ਨੇ ਜਿਹੜੇ ਆਮ ਮਤਲਬ ਨੀਮ ਖੀਮ ਝੂਠੇ ਵੈਦ ਨੇ, ਉਹਨਾਂ ਨੇ ਕੀ ਕਰਨਾ, ਉਹਨਾਂ ਨੂੰ ਇੱਦਾਂ ਦੀਆਂ ਦਰਦਾਂ ਦੀਆਂ ਗੋਲੀਆਂ ਮਿਲਾ ਮਿਲਾ ਕੇ ਦੇਣੀਆਂ ਨੇ।
ਹਾਂ। ਹੂੰ
ਠੀਕ ਹੈ ਜੀ, ਜਦੋਂ ਤੁਸੀਂ ਇੱਕ ਚੰਗੇ ਡਾਕਟਰ ਤੋਂ, ਇੱਕ ਪੜ੍ਹੇ ਲਿਖੇ ਡਾਕਟਰ ਤੋਂ, ਇੱਕ ਸੂਝਵਾਨ ਇਨਸਾਨ ਤੋਂ, ਮੈਂ ਨਹੀਂ ਕਹਿੰਦਾ ਵੀ ਮੈਂ ਇਕੱਲਾ, ਬਹੁਤ ਨੇ, ਅਤੇ ਉਹ ਤੋਂ ਇਲਾਜ ਕਰਾਉਂਦੇ ਹੋ, ਉੱਥੇ ਵੀ ਸਾਡਾ ਜਾ ਕੇ, ਸਾਡੇ ਵੀ ਬਹੁਤ ਮਰੀਜ਼ ਨੇ, ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਮੇਰੀ ਦਵਾਈ ਨਾਲ ਜੀ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਅਸਰ ਸ਼ੁਰੂ ਹੋਊਗਾ।
ਹੂੰ
ਮਰੀਜ਼ਾਂ ਦਾ ਮਨੇ ਨਹੀਂ ਖੜਦਾ। ਜਦੋਂ ਉਹ ਐਦਾਂ ਦੇ ਲੋਕਾਂ ਕੋਲ ਜਾ ਕੇ ਫਸਦੇ ਨੇ, ਉਹ ਫਿਰ ਉਹਨਾਂ ਨੂੰ ਗਲਤ ਚੀਜ਼ਾਂ ਦਿੰਦੇ ਨੇ, ਗਲਤ ਚੀਜ਼ਾਂ ਲੈ ਕੇ ਉਹ ਮਰੀਜ਼ ਨੂੰ ਠੀਕ ਕਰਨ ਦੀ ਬਜਾਏ ਉਹਦਾ ਪਹਿਲਾਂ ਨਾਲੋਂ ਵੀ ਸਰੀਰ ਦਾ ਜਿਹੜਾ ਭੱਠਾ ਬਿਠਾ ਦਿੰਦੇ ਨੇ।
ਅੰਤ ਦੇ ਵਿੱਚ ਇੱਕ ਸਵਾਲ ਰਹਿੰਦਾ ਆ ਕਿ ਅੰਤ ਦੇ ਵਿੱਚ ਆਯੁਰਵੇਦ ਦੀਆਂ ਦਵਾਈਆਂ ਤੋਂ, ਆਯੁਰਵੇਦ ਦੀਆਂ ਜੜੀ ਬੂਟੀਆਂ ਤੋਂ, ਆਯੁਰਵੇਦ ਦੀਆਂ ਪੁੜੀਆਂ ਤੋਂ ਜਾਂ ਪੀਣ ਵਾਲੀ ਦਵਾਈ ਤੋਂ ਇਹ ਸਭ ਤੋਂ ਖਹਿੜਾ ਛੁੱਟ ਜੂਗਾ ਬੰਦੇ ਦਾ?
ਜੀ ਬਿਲਕੁਲ ਛੁੱਟਦਾ ਜੀ। ਬੰਦਾ ਬੰਦੇ ਦੇ ਅੰਦਰ ਜਿਹੜੀ ਅੰਦਰ ਬੰਦੇ ਦੇ ਅੰਦਰ, ਇਨਸਾਨ ਦੇ ਅੰਦਰ ਐਡੀ ਕੁ ਪਾਵਰ ਹੈ, ਮੈਨੂੰ ਉਹ ਬਿਮਾਰੀ ਨੂੰ ਆਪਣੀ ਨੂੰ ਆਪ ਠੀਕ ਕਰ ਸਕਦਾ।
ਇਹਦੇ ਨਾਲ ਕੀ ਇਹਦੇ ਨਾਲ ਕੀ ਪਰਹੇਜ਼ ਆ ਉਹ ਰੱਖਣਾ ਪੈਂਦਾ?
ਮੈਨੂੰ ਬਹੁਤ ਲੋਕ ਕਹਿ ਦਿੰਦੇ ਨੇ ਜੀ ਅਸੀਂ ਸੈਰ ਕਰਦੇ ਹਾਂ।
ਹੂੰ
ਯਾਰ ਸੈਰ ਇੱਕ ਬਿਮਾਰ ਬੰਦੇ ਵਾਸਤੇ ਹੈ, ਜਿਹੜਾ ਛੇ ਮਹੀਨੇ ਤੋਂ ਬੈੱਡ 'ਤੇ ਪਿਆ ਨਾ, ਮੈਂ ਮੰਨਦਾ ਵੀ ਉਹਦੇ ਵਾਸਤੇ ਸੈਰ ਹੈ। ਜਿਹੜਾ ਬੰਦਾ ਤੰਦਰੁਸਤ ਹੈ ਉਹ ਜ਼ੋਰ ਕਰੇ, ਉਹ ਸਾਈਕਲ ਚਲਾਵੇ, ਭੱਜ ਕੇ ਭੱਜ ਕੇ ਪੌੜੀਆਂ ਚੜ੍ਹੇ, ਸਵੇਰੇ ਉੱਠ ਕੇ ਰਨਿੰਗ ਕਰਕੇ ਆਵੇ, ਦੋ ਤਿੰਨ ਕਿਲੋਮੀਟਰ ਭੱਜ ਕੇ ਆ ਕੇ, ਉਹ ਅਸਲੀ ਕਸਰਤ ਹੈ।
ਹੂੰ
ਸੈਰ ਕੋਈ ਕਸਰਤ ਥੋੜ੍ਹੀ ਹੈ। ਸੈਰ ਤਾਂ ਆਮ ਜਿਹੜਾ ਬੰਦਾ ਛੇ ਮਹੀਨੇ ਤੋਂ ਬੈੱਡ 'ਤੇ ਪਿਆ ਵੀ ਹਾਂ ਡਾਕਟਰ ਨੇ ਕਹਿ ਤਾ ਵੀ ਭਾਈ ਹੁਣ ਥੋੜ੍ਹਾ ਬਹੁਤਾ ਤੁਰਿਆ ਫਿਰਿਆ ਕਰ, ਉਹਦੇ ਵਾਸਤੇ ਸੈਰ ਆ। ਜਿਹੜਾ ਤੰਦਰੁਸਤ ਬੰਦਾ ਜਦੋਂ ਉਹਦੇ ਸਰੀਰ 'ਚੋਂ ਪਸੀਨਾ ਹੀ ਨਹੀਂ ਨਿਕਲਣਾ, ਹਾਂ, ਜਿਹਦੇ ਬੰਦੇ ਦੇ ਸਰੀਰ 'ਚੋਂ ਪਸੀਨਾ ਹੀ ਨਹੀਂ ਨਿਕਲਣਾ ਹੈਗਾ, ਉਹ ਬੰਦਾ ਤੁਸੀਂ ਇਹ ਕਹਿ ਲਓ ਵੀ ਬਿਮਾਰੀਆਂ ਤੋਂ ਦੂਰ ਭੱਜ ਕਿਵੇਂ ਸਕਦਾ?
ਉਹ ਐਕਸਰਸਾਈਜ਼ ਕਰਿਆ ਕਰੇ।
ਹਰੇਕ ਬੰਦਾ ਠੀਕ ਹੋਣਾ ਚਾਹੁੰਦਾ, ਹਰੇਕ ਬੰਦਾ ਕਹਿੰਦਾ ਮੇਰਾ ਮੋਟਾਪਾ ਘੱਟ ਜਾਵੇ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਪੁਰਾਣੀਆਂ ਕਿਸੇ ਮਾਈਆਂ ਦਾ ਢਿੱਡ ਬਾਹਰ ਸੀ?
ਹੂੰ
ਨਹੀਂ ਸੀ। ਕਿਸੇ ਦੀਆਂ ਲੱਤਾਂ ਦੁਖਦੀਆਂ ਸੀ? ਨਹੀਂ ਦੁਖਦੀਆਂ ਸੀ। ਕਿਉਂ ਨਹੀਂ ਸੀ ਦੁਖਦੀਆਂ? ਕਿਉਂਕਿ ਪੈਰਾਂ ਭਰ ਬਹਿ ਕੇ ਮਧਾਣੀ ਰੜਕਣੀ, ਪੈਰਾਂ ਭਰ ਬਹਿ ਕੇ ਪੋਚਾ ਲਾਉਣਾ, ਪੈਰਾਂ ਭਰ ਬਹਿ ਕੇ ਲਿਪਣਾ। ਅੱਜ ਪੋਚਾ ਲਾਉਣਾ ਉਹ ਵੀ ਖੜ੍ਹ ਕੇ, ਰੋਟੀ ਪਕਾਉਣੀ ਉਹ ਵੀ ਖੜ੍ਹ ਕੇ। ਤੁਸੀਂ ਇਹ ਕਹਿ ਲਓ ਬੈਠਣ ਵਾਲਾ ਕੰਮ ਹੈ ਹੀ ਨਹੀਂ। ਤੁਹਾਡੀਆਂ ਨਾੜਾਂ ਜਦੋਂ ਮੁੜਨੀਆਂ ਨਹੀਂ, ਉਹਨਾਂ 'ਚ ਖੂਨ ਚੱਲੂਗਾ ਕਿਵੇਂ? ਉਹ ਖੂਨ ਤਾਂ ਇੱਕ ਦੌਰੇ ਦੇ ਵਿੱਚ ਥੱਲੇ ਉਹ ਤੁਹਾਡਾ ਜੰਮਿਆ ਪਿਆ। ਫਿਰ ਕਹਿ ਦਿੰਦੇ ਜੀ ਸਾਡੀਆਂ ਲੱਤਾਂ ਦੀਆਂ ਨਾੜਾਂ ਖੜ੍ਹ ਗਈਆਂ। ਸਭ ਤੋਂ ਵੱਧ ਔਰਤਾਂ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਪਿੱਠ ਦਰਦ ਅਤੇ ਲੱਤਾਂ ਦੀ ਬਿਮਾਰੀ ਹੈ ਸਭ ਤੋਂ ਵੱਧ। ਔਰਤਾਂ ਨੂੰ ਨੜਿਨਵੇਂ ਪਰਸੈਂਟ ਕਹਿ ਲਓ ਤੁਸੀਂ ਲੱਤਾਂ ਦੀ ਔਰ ਪਿੱਠ ਦੀ ਬਿਮਾਰੀ ਹੈ। ਕਿਉਂ?
ਹੂੰ
ਕਿਉਂਕਿ ਕੰਮ ਬੈਠ ਕੇ ਕਰਨ ਵਾਲਾ ਤਾਂ ਰੁਲੇ ਗਿਆ। ਢਿੱਡ ਤੁਸੀਂ ਦੇਖ ਲਓ ਆਪਣੇ ਕਿੱਡੇ ਕਿੱਡੇ ਨੇ, ਕਹਿੰਦੇ ਜੀ ਅਸੀਂ ਤਾਂ ਖਾਂਦੇ ਵੀ ਕੁਛ ਨਹੀਂ, ਮੋਟਾਪਾ ਸਾਡਾ ਫੇਰ ਚੜ੍ਹੀ ਜਾਂਦਾ।
ਹੂੰ ਹੂੰ ਉਹ ਇਸੇ ਇਸੇ ਕਾਰਨ ਕਰਕੇ।
ਕਿਉਂ ਚੜ੍ਹਦਾ ਹੈ? ਤੁਸੀਂ ਆਪਣੇ ਢਿੱਡ ਨੂੰ ਤਾਂ ਕਦੇ ਪੈਰਾਂ ਭਾਰ ਤਾਂ ਤੁਸੀਂ ਬੈਠ ਕੇ ਕਦੇ ਢਿੱਡ ਦਾ ਅੰਦਰ ਸਾਹ ਖਿੱਚਿਆ ਹੀ ਨਹੀਂ, ਕਦੇ ਉਹਦੀ ਕਸਰਤ ਤਾਂ ਹੋਈ ਓ ਨਹੀਂ।
ਹੂੰ
ਤੁਸੀਂ ਮਾਈਆਂ ਦੇਖੋ, ਚੱਕੀ ਪੀਂਹਦੀਆਂ ਸੀਗੀਆਂ, ਚੱਕੀ ਪੀਂਹਦੀਆਂ ਸੀ, ਕਿਸੇ ਮਾਈ ਦਾ ਢਿੱਡ ਬਾਹਰ ਹੁੰਦਾ ਸੀ? ਹਰੇਕ ਮਾਤਾ ਦੀ ਪੁਰਾਣੇ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਵੀ ਕਿਸੇ ਦੀ ਆਪਰੇਸ਼ਨ ਨਾਲ ਡਿਲੀਵਰੀ ਹੋਈ ਆ, ਉਸ ਟਾਈਮ ਆਪਰੇਸ਼ਨ ਨਹੀਂ ਸੀ ਹੁੰਦਾ।
ਹੂੰ
ਹੁਣ ਇਸ ਟਾਈਮ ਹਰੇਕ ਕੁੜੀ ਦਾ ਹਰੇਕ ਕੁੜੀ ਦਾ ਢਿੱਡ ਪਾੜਿਆ ਜਾਂਦਾ ਬੱਚਾ ਪੈਦਾ ਕਰਨ ਵਾਸਤੇ। ਕਿਉਂ ਪਾੜਿਆ ਜਾਂਦਾ?
ਹੂੰ
ਬੱਚਾ ਠਹਿਰ ਜਾਂਦਾ, ਪਹਿਲੇ ਦਿਨ ਤੋਂ ਉਹਨੂੰ ਕਹਿ ਦਿੱਤਾ ਜਾਂਦਾ ਵੀ ਤੂੰ ਬੈੱਡ ਰੈਸਟ ਕਰਨੀ ਹੈ। ਕਿਉਂ? ਕਿਉਂਕਿ ਉੱਥੇ ਡਾਕਟਰ ਵੀ ਬੇਈਮਾਨ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਨਾਰਮਲ ਡਿਲੀਵਰੀ 'ਚ ਪੈਸੇ ਘੱਟ ਬਣਦੇ ਨੇ ਅਤੇ ਸਜੇ ਢਿੱਡ ਪਾੜ ਕੇ ਜ਼ਿਆਦਾ ਪੈਸੇ ਬਣਦੇ ਨੇ। ਇਹ ਵੀ ਬਹੁਤ ਵੱਡੀ ਇੱਕ ਉਹ ਹੈ। ਅਤੇ ਬਾਕੀ ਲੋਕਾਂ ਦੀ ਸੋਚ ਆ ਜਿਹੜੀ ਉੱਥੇ ਤੱਕ ਗਿਰ ਗਈ ਵੀ ਹਾਂ ਵੀ ਜੇ ਅਸੀਂ ਪ੍ਰੈਗਨੈਂਸੀ ਦੇ ਵਿੱਚ ਤੁਰ ਫਿਰ ਲਏ ਤਾਂ ਸਾਡਾ ਬੱਚਾ ਖਰਾਬ ਹੋ ਜਾਊਗਾ।
ਹੂੰ
ਇਹ ਅਸੀਂ ਸੋਚ ਹੋ ਗਏ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਇੱਕ ਗੱਲ ਯਾਦ ਰੱਖਿਓ, ਮੈਂ ਇੱਕ ਸੋਚ ਹੈ ਮੇਰੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਬਾਬੇ ਨੇ ਸਾਡੇ ਚਿੱਟੀਆਂ ਦਾੜੀਆਂ ਵਾਲੇ, ਇਹ ਆਉਣ ਵਾਲੇ ਸਮੇਂ 'ਚ ਪੰਜ ਦਸ ਪੰਦਰਾਂ ਸਾਲ 'ਚ ਖਤਮ ਹੋ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਚਿੱਟੀ ਦਾੜੀ ਨਹੀਂ ਕਿਸੇ ਦੇ ਹੋਊਗੀ। ਕਿਉਂ? ਕਿਉਂਕਿ ਚਿੱਟੀਆਂ ਦਾੜੀਆਂ ਹੋਣ ਤੋਂ ਪਹਿਲਾਂ ਜਿਹੜੀ ਸਾਡੀ ਨੌਜਵਾਨੀ ਖਤਮ ਹੋ ਜਾਊਗੀ। ਕਿਉਂ? ਕਿਉਂਕਿ ਚਾਲੀ ਚਾਲੀ ਸਾਲ ਦਿਆਂ ਨੂੰ ਤਾਂ ਦੌਰੇ ਪੈ ਰਹੇ ਨੇ, ਅਸੀਂ ਉੱਥੋਂ ਤੱਕ ਪਹੁੰਚਣਾ ਹੀ ਨਹੀਂ। ਹਾਲਾਤ ਇੱਦਾਂ ਦੇ ਹੋ ਚੁੱਕੇ ਨੇ ਸਾਡੇ ਇੰਨਾ। ਕਿਉਂ? ਕਿਉਂਕਿ ਅਸੀਂ ਦੁੱਧ ਵੀ ਛੱਡ ਗਏ, ਮੱਖਣ ਵੀ ਛੱਡ ਗਏ, ਘਿਓ ਵੀ ਛੱਡ ਗਏ, ਪਨੀਰ ਵੀ ਛੱਡ ਗਏ। ਕਿਉਂ ਛੱਡ ਗਏ?
ਹੂੰ
ਸਾਨੂੰ ਜੀ ਡਾਕਟਰ ਨੇ ਕਹਿ ਦਿੱਤਾ ਵੀ ਤੁਹਾਡਾ ਬੀ ਪੀ ਵਧੂਗਾ। ਦੁੱਧ ਦਸ ਦਹੀਂ ਲੱਸੀ ਨਾਲ ਕਦੇ ਬੀ ਪੀ ਨਹੀਂ ਵੱਧਦਾ ਹੈਗਾ, ਕਦੇ ਘਿਓ ਨਹੀਂ ਵੱਧਦਾ।
ਇਹ ਗੱਲ ਇਹ ਪੱਕੀ ਹੈ ਕਿ ਹਾਂ
ਮੇਰੇ ਕੋਲ ਇੱਦਾਂ ਦੇ ਮਰੀਜ਼ ਆਉਂਦੇ ਨੇ ਜਿਨ੍ਹਾਂ ਦੀ ਪੰਜ ਪੰਜ ਸਾਢੇ ਪੰਜ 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 ਸੌ ਤੱਕ ਜਿਨ੍ਹਾਂ ਦੀ ਚਰਬੀ ਪਹੁੰਚੀ ਹੋਈ ਹੈ, ਔਰ ਉਹ ਕਹਿੰਦੇ ਆ ਵੀ ਅਸੀਂ ਪੰਜ ਪੰਜ ਸਾਲ ਤੋਂ ਦੇਸੀ ਘਿਓ ਨਹੀਂ ਖਾ ਰਹੇ। ਫਿਰ ਜਿਹੜੇ ਦੇਸੀ ਘਿਓ ਛੱਡ ਕੇ ਵੀ ਜਿਨ੍ਹਾਂ ਦੀ ਚਰਬੀ ਵੱਧ ਰਹੀ ਹੈ, ਖੂਨ ਗਾੜਾ ਹੋ ਰਿਹਾ ਹੈ, ਉਹ ਕਿਉਂ ਹੋ ਰਿਹਾ? ਕਿਉਂਕਿ ਅੰਦਰ ਖੁਸ਼ਕੀਆਂ ਪੈ ਗਈਆਂ ਉਹਨਾਂ ਲੋਕਾਂ ਦੇ। ਇਹ ਨਹੀਂ ਹੈਗਾ ਕਿਉਂ? ਕਿਉਂਕਿ ਜਿੰਨੀ ਅਸੀਂ ਆਪਣੇ ਸਰੀਰ ਨੂੰ ਮਾੜੀ ਖੁਰਾਕ ਦੇਵਾਂਗੇ, ਉਨੇ ਅਸੀਂ ਕਮਜ਼ੋਰ ਹੋ ਜਾਵਾਂਗੇ।
ਉਹ ਨਹੀਂ ਕਮਜ਼ੋਰ ਹੋ ਜਾਣਗੇ। ਇੱਕ ਆਖਰ ਦੇ ਵਿੱਚ ਸਵਾਲ ਰਹੂਗਾ ਮੇਰਾ, ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਆਪਾਂ ਰੁੱਖ ਨਹੀਂ ਲਵਾਉਂਦੇ, ਏਸੀ ਲਵਾ ਲੈਂਦੇ ਹਾਂ।
ਜੀ
ਰੁੱਖ ਲਵਾਓ ਤਾਂ ਕਿਤੇ ਦੇਖ ਜੇ ਦਿਖ ਜਾਂਦਾ ਤਾਂ ਉਹਨੂੰ ਤੋੜ ਦਈਦਾ, ਨਾ ਉਹਨੂੰ ਪਾਣੀ ਪਾਈਦਾ।
ਜੀ
ਇੱਕ ਲਾਣ ਲਾ ਦਿੱਤਾ ਵੱਖਰੀ ਗੱਲ ਆ, ਸਾਂਭ ਰੱਖਣੀ ਉਹ ਕਿਤੇ ਨਾ ਕਿਤੇ ਵੱਧ ਫੁੱਲ ਦਿੰਦੀ ਹੈ।
ਦੇਖੋ, ਗੱਲ ਕਹਾਣੀ ਉੱਥੇ ਆ ਗਈ ਨਾ।
ਹੁਣ ਗਰਮੀ ਦੇ ਵਿੱਚ ਕੀ ਖਾਧਾ ਪੀਤਾ ਜਾਵੇ ਫਿਰ?
ਅੱਜ ਦੇ ਟਾਈਮ ਦੇ ਵਿੱਚ ਨਾ ਤਾਂ ਇਨਸਾਨ ਆਪਣੇ ਪੁੱਤ ਨੂੰ ਪਾਲ ਸਕਦਾ, ਨਾ ਰੁੱਖ ਨੂੰ ਪਾਲ ਸਕਦਾ। ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਘੱਟ ਲੋਕਾਂ ਨੂੰ ਸਮਝ ਆਊਗੀ। ਨਾ ਪੁੱਤ ਨੂੰ ਪਾਲ ਸਕਦਾ, ਨਾ ਰੁੱਖ ਨੂੰ ਪਾਲ ਸਕਦਾ, ਕਿਉਂਕਿ ਜਿਹੜਾ ਇਨਸਾਨ ਆਉਣ ਵਾਲੇ ਸਮੇਂ ਨੂੰ ਨਹੀਂ ਸਾਂਭ ਸਕਦਾ, ਆਉਣ ਵਾਲੇ ਸਮੇਂ ਨੂੰ ਪਾ ਪਾਲ ਨਹੀਂ ਸਕਦਾ, ਤਾਂ ਤੁਸੀਂ ਇਹ ਕਹਿ ਲਓ ਵੀ ਉਹਦਾ ਸਰੀਰ ਵੀ ਮਿੱਟੀ, ਉਹਦੀ ਆਉਣ ਵਾਲੀ ਪੀੜ੍ਹੀ ਵੀ ਮਿੱਟੀ। ਇਹ ਬਹੁਤ ਘੱਟ ਲੋਕਾਂ ਨੂੰ ਗੱਲ ਸਮਝ ਆਊਗੀ। ਕਿਉਂ? ਕਿਉਂਕਿ ਜਿਹੜਾ ਲੋਕ ਆਉਣ ਵਾਲੇ ਸਮੇਂ ਬਾਰੇ ਜਿਹੜਾ ਇਨਸਾਨ ਸੋਚਦਾ ਨਹੀਂ, ਆਪਣੀ ਹੋਂਦ ਨੂੰ ਨਹੀਂ ਸਾਂਭੂਗਾ, ਤਾਂ ਉਹ ਬਚੂਗਾ ਕਿਵੇਂ?
ਹੂੰ ਜਿਵੇਂ ਗਰਮੀ ਬਹੁਤ ਜ਼ਿਆਦਾ ਆ, ਕੀ ਆਂਦਾ ਕਿ ਗਰਮੀਆਂ ਦੇ ਵਿੱਚ ਖਾਣ ਪੀਣ ਨੂੰ ਲੈ ਕੇ, ਪਾਣੀ ਪੀਣ ਨੂੰ ਲੈ ਕੇ ਆਪਾਂ ਨੂੰ ਇਹ ਕਿਹਾ ਜਾਂਦਾ ਕਿ ਜਲਦੀ ਭਾਈ ਪਾਣੀ ਵੱਧ ਤੋਂ ਵੱਧ ਪੀਣਾ, ਪਾਣੀ ਵੱਧ ਤੋਂ ਵੱਧ ਪੀਣਾ। ਆਪਾਂ ਕੀ ਕਰਦੇ ਹਾਂ, ਫਰਿੱਜ ਦੇ ਵਿੱਚ ਗੀੜੀਆਂ ਦੇਈ ਜਾਂਦੇ ਹਾਂ, ਬੋਤਲਾਂ ਭਰੀ ਜਾਂਦੇ ਹਾਂ, ਜਾਂ ਖਰਬੂਜੇ ਖਾ ਲਏ, ਤਰਬੂਜ ਖਾ ਲਏ। ਇਹ ਕੀ ਵੈਸੇ ਆਪਾਂ ਵੀ ਬੇਸਿਕਲੀ ਦੇਖ ਰਹੇ, ਆਯੁਰਵੇਦ ਕਿਸ ਕਿਸ ਕਿਵੇਂ ਦੇਖਦਾ ਇਸ ਚੀਜ਼ ਨੂੰ?
ਦੇਖੋ, ਗਰਮੀ ਦੇ ਮੌਸਮ 'ਚ ਤਰਬੂਜ ਖਾਣਾ, ਖਰਬੂਜਾ ਖਾਣਾ ਬਹੁਤ ਉੱਤਮ ਮੰਨਿਆ ਗਿਆ, ਕਿਉਂਕਿ ਨਾ ਤਾਂ ਉਹਨੇ ਤੁਹਾਨੂੰ ਡੀਹਾਈਡਰੇਸ਼ਨ ਹੋਣ ਦੇਣੀ ਹੈ, ਪਾਣੀ ਦੀ ਕਮੀ ਨਹੀਂ ਹੋਣ ਦੇਣੀ।
ਹੂੰ
ਦੂਜਾ ਨੰਬਰ ਕੀ ਹੈ, ਉਹਨੇ ਤੁਹਾਡੇ ਜਿਹੜੇ ਰੋਮ ਹੈ ਜਾਂ ਤੁਹਾਡੀ ਜਠਰ ਅਗਨੀ ਹੈ, ਉਹਨੇ ਠੰਡੀ ਨਹੀਂ ਪੈਣ ਦੇਣੀ ਕਦੇ ਵੀ, ਜਿਹੜੀ ਤੁਹਾਨੂੰ ਭੁੱਖ ਲੱਗਣ ਤੋਂ ਰੋਕਦੀ ਹੈ। ਜਠਰ ਅਗਨੀ ਹੈ ਸਾਡੇ ਸਰੀਰ ਦੇ ਵਿੱਚ ਇੱਕ ਅੱਗ ਹੈ, ਉਹ ਉਹਨੇ ਪੂਰੀ ਪ੍ਰਦੀਪਤ ਰੱਖਣੀ ਹੈ।
ਹੂੰ
ਅਸੀਂ ਫਰਿੱਜ ਵਾਲਾ ਪਾਣੀ ਪੀਂਦੇ ਹਾਂ, ਉਹਨੇ ਤੁਹਾਡੀ ਜਠਰ ਅਗਨੀ ਜਿਹੜੀ ਹੈਗੀ ਆ ਬਿਲਕੁਲ ਮੰਦ ਕਰ ਦੇਣੀ ਹੈ, ਬੁਝਾ ਦੇਣੀ ਹੈ।
ਬੁਝਾ ਦੇਣੀ ਆ।
ਤੁਸੀਂ ਘੜੇ ਵਾਲਾ ਪਾਣੀ ਪੀਂਦੇ ਹੋ, ਕਹਿੰਦੇ ਮਿੱ ਜਿਹੜਾ ਮਿੱਟੀ ਹੈ, ਮਿੱਟੀ ਦਾ ਅਤੀਤ ਵੀ ਠੰਡਾ ਹੁੰਦਾ ਅਤੇ ਘੜੇ ਦੀ ਤਸੀਰ ਵੀ ਠੰਡੀ ਹੈ। ਤੁਸੀਂ ਜਿਹੜੀ ਪੀਂਦੇ ਹੋ ਫਰਿੱਜ ਵਾਲਾ ਪਾਣੀ, ਉਹ ਕੀ ਆ, ਉਹ ਤੁਹਾਨੂੰ ਗਰਮੈਸ਼ ਪੈਦਾ ਕਰਕੇ ਦਿੰਦਾ।
ਹੂੰ
ਵੈਸੇ ਉਹ ਠੰਡਾ ਪੈਦਾ ਕਰਕੇ, ਉਹ ਤਸੀਰ ਉਹਦੀ ਬਰਫ਼ ਦੀ ਤਸੀਰ ਹੈ, ਗਰਮ ਹੈ, ਉਹਨੇ ਤੁਹਾਡੇ ਹੋਰ ਅੰਦਰ ਜਾ ਕੇ ਅੱਗ ਲਾਉਣੀ ਹੈ, ਤੁਹਾਨੂੰ ਬਿਮਾਰੀਆਂ ਵਧਾਉਣੀਆਂ।
ਪਰ ਤਸੀਰ ਗਰਮ ਆ, ਗਰਮ ਹੈ। ਤੇ ਅੱਜ ਕੱਲ੍ਹ ਇੱਕ ਟ੍ਰੈਂਡ ਜਿਹਾ ਚੱਲਿਆ ਹੋਇਆ ਕਿ ਘੜੇ ਦੇ ਨੀਚੇ ਪਲਾਸਟਿਕ ਦੀ ਟੂਟੀ ਲਾ ਦਿੱਤੀ ਜਾਂਦੀ ਆ, ਉਹ ਟੂਟੀ ਨਾਲ ਹੀ ਆਪਾਂ ਪਾਣੀ ਪੀ ਜਾਂਦੇ ਹਾਂ, ਕਿਉਂਕਿ ਸ਼ਾਇਦ ਲੋਕਾਂ ਨੂੰ ਇੰਝ ਲੱਗਦਾ ਆ ਕਿ ਅਸੀਂ ਉਹ ਗਲਾਸ ਡਬੋ ਕੇ ਪੀਣ ਨਾਲ ਸਾਡਾ ਸਟੈਂਡਰਡ ਸ਼ਾਇਦ ਲੋ ਹੋ ਜਾਂਦਾ, ਜਾਂ ਉਹ ਚੰਗਾ ਨਹੀਂ ਲੱਗਦਾ ਹੈਗਾ, ਕਿ ਜਾਂ ਇੰਨਾ ਸਮਾਂ ਨਹੀਂ ਹੈਗਾ ਕਿ ਗਲਾਸ ਕੱਢ ਕੇ ਦੁਬਾਰਾ 'ਚ ਹੀ ਪੀਆ ਜਾਵੇ।
ਦੇਖੋ, ਇੱਥੇ ਬਹੁਤ ਵੱਡੀ ਗੱਲ ਕੀਤੀ ਹੈ ਤੁਸੀਂ। ਪਾਣੀ ਦੇ ਵਿੱਚ ਨਾ ਇੱਕ ਯੂਰੇਨੀਅਮ ਹੁੰਦਾ, ਬਹੁਤ ਘੱਟ ਲੋਕਾਂ ਨੂੰ ਪਤਾ ਹੈ ਇਸ ਚੀਜ਼ ਦਾ।
ਹੂੰ
ਯੂਰੇਨੀਅਮ ਦੀ ਧਾਤ ਹੈ। ਪਾਣੀ ਜਿਹੜਾ ਮਿੱਟੀ ਦਾ ਘੜਾ ਉਹਦਾ ਪਾਣੀ ਹੈ, ਸਾਨੂੰ ਅੱਧ ਤੋਂ ਥੱਲੇ ਨਹੀਂ ਪੀਣਾ ਚਾਹੀਦਾ, ਅੱਧ ਤੋਂ ਥੱਲੇ ਨਹੀਂ ਪੀਣਾ ਚਾਹੀਦਾ।
ਅੱਧ ਤੋਂ ਥੱਲੇ ਨਹੀਂ ਪੀਣਾ ਚਾਹੀਦਾ।
ਕਿਉਂ? ਕਿਉਂਕਿ ਜਿਹੜੀ ਯੂਰੇਨੀਅਮ ਦੀ ਧਾਤ ਹੈ, ਘੜੇ 'ਚ ਐਡੀ ਕੁ ਪਾਵਰ ਹੈ, ਐਡੀ ਕੁ ਸ਼ਕਤੀ ਹੈ, ਉਹ ਆਪਣੇ ਹੇਠਲੇ ਹਿੱਸੇ 'ਚ ਉਹਦੀ ਧਾਤ ਨੂੰ ਲੈ ਜਾਂਦਾ। ਜਿਹੜਾ ਉੱਤੇ ਵਾਲਾ ਪਾਣੀ ਹੈ, ਘੜੇ ਦੇ ਅੱਧ ਤੋਂ ਉੱਪਰ ਵਾਲਾ, ਉਹ ਤੁਸੀਂ ਕਹਿ ਲਓ ਦੁਨੀਆ 'ਤੇ ਉਹ ਤੋਂ ਵੱਡਾ ਕੋਈ ਫਿਲਟਰ ਨਹੀਂ ਅੱਜ ਤੱਕ ਬਣਿਆ, ਨਾ ਬਣ ਸਕਦਾ।
ਹੂੰ
ਜਿਹੜਾ ਅਸੀਂ ਟੂਟੀ ਵਾਲਾ ਪਾਣੀ ਘੜੇ ਨੂੰ ਟੂਟੀ ਲਾ ਕੇ ਪੀਂਦੇ ਹਾਂ, ਉਹ ਤਾਂ ਅਸੀਂ ਵੈਸੇ ਹੀ ਕੈਮੀਕਲ ਠੋਕਤਾ ਉਹਦੇ ਵਿੱਚ।
ਹੂੰ
ਤੁਸੀਂ ਦੇਖੋ, ਜਿੱਥੇ ਨੂੰ ਉਹਦਾ ਨਿਕਲਣਾ ਪਾਣੀ, ਉਹ ਤਾਂ ਵੈਸੇ ਹੀ ਤੁਸੀਂ ਪਲਾਸਟਿਕ ਜਿਹੜੀ ਭੁਰ ਕੇ ਆਉਂਦੀ ਹੈ, ਉਹੀ ਤੁਸੀਂ ਪਹਿਲਾਂ ਹੀ ਕੈਮੀਕਲ ਬਣਾਤਾ। ਦੂਜਾ ਨੰਬਰ ਇਹ ਆ ਵੀ ਘੜੇ ਦੇ ਨੀਚੇ ਵਾਲਾ ਪਾਣੀ ਜਿਹੜਾ ਨਹੀਂ ਪੀਣਾ ਚਾਹੀਦਾ, ਉੱਥੇ ਜਿਹੜਾ ਸਾਡਾ ਪਾਣੀ ਜਿਹੜਾ ਅੱਜ ਕੱਲ੍ਹ ਧਰਤੀ ਥੱਲੇ ਅਸੀਂ ਵੈਸੇ ਹੀ ਕੈਮੀਕਲ ਪਾ ਪਾ ਕੇ ਜਿਹੜਾ ਗੰਧਲਾ ਕਰਤਾ, ਤਾਂ ਉਹ ਘੜੇ ਦੇ ਵਿੱਚ ਐਡੀ ਪਾਵਰ ਆ ਵੀ ਉਹ ਜਿਹੜਾ ਗੰਧਲਾ ਪਾਣੀ ਆ, ਜਿਵੇਂ ਫਿਲਟਰ ਵਾਲਾ ਪਾਣੀ ਬਾਹਰ ਆ ਜਾਂਦਾ ਫਿਲਟਰ ਦਾ ਇੱਕ ਪਾਸੇ ਨੂੰ ਵੀ ਹਾਂ ਵੀ ਇਹ ਖਰਾਬ ਪਾਣੀ ਹੈ, ਉਹ ਘੜਾ ਆਪਣੇ ਥੱਲੇ ਸਮਾ ਲੈਂਦਾ।
ਹੂੰ ਉਹਨੂੰ ਥੱਲੇ ਨੂੰ ਬਿਠਾ। ਹਾਂ
ਉਸ ਪਾਣੀ ਨੂੰ ਛੱਡ ਕੇ ਸਾਨੂੰ ਉੱਤੇ ਵਾਲੀ ਤਹਿ ਵਾਲਾ ਪਾਣੀ ਪੀਣਾ ਚਾਹੀਦਾ। ਫਿਰ ਦੇਖਿਓ ਘੜੇ ਦੇ ਜਿਹੜੇ ਪਾਣੀ ਦਾ ਕਮਾਲ ਕਿੰਨਾ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਕਿਉਂਕਿ ਅੱਜ ਕੱਲ੍ਹ ਆਪਾਂ ਬੇਸ਼ੱਕ ਪਿਛਲੇ, ਜਿਵੇਂ ਕਹਿੰਦੇ ਨੇ ਕਿ ਮਛਲੀ ਪੱਥਰ ਚੱਟ ਕੇ ਵਾਪਸ ਮੁੜਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਲੋਕ ਹੁਣ ਸ਼ਾਇਦ ਵਾਪਸ ਮੁੜਨਾ ਚਾਹੁੰਦੇ ਨੇ, ਪਰ ਉਹ ਸ਼ਾਇਦ ਦੋ ਚਾਰ ਗੱਲਾਂ ਬਾਤਾਂ ਆਪਣੇ ਮਾਇੰਡ ਦੇ ਵਿੱਚ ਰੱਖ ਲੈਂਦੇ ਨੇ।
ਜੀ, ਸ਼ੁਕਰੀਆ ਜੀ।
ਉਹ ਸੋਚਦੇ ਨੇ ਕਿ ਸਾਡਾ ਸਟੈਂਡਰਡ ਲੋ ਹੁੰਦਾ, ਇਹੋ ਜਿਹੀਆਂ ਗੱਲਾਂ ਪੁਰਾਣਾ ਪੁਰਾਣੇ ਟਾਈਮ 'ਚ ਹੁੰਦੀਆਂ ਸੀ, ਇਹ ਕੋਈ ਗੱਲਾਂ ਨੇ। ਪਰ ਕਹਿੰਦੇ ਕਿ ਸਿਆਣੇ ਦਾ ਕਿਹਾ ਅਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਚੱਲਦਾ। ਅਤੇ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਜੋ ਆਪਣੇ ਸਿਆਣੇ ਕਰਦੇ ਹੁੰਦੇ ਸੀ, ਫਿਰ ਆਪਾਂ ਗੱਲਾਂ ਕਰਿਆ ਕਰਾਂਗੇ ਕਿ ਉਹ ਫਲਾਣੇ ਟਾਈਮ ਸਾਡਾ ਦਾਦਾ ਜੀ ਐਂ ਦੱਸਦੇ ਹੁੰਦੇ ਸੀ, ਸਾਡਾ ਦਾਦਾ ਐਂ ਦੱਸਦਾ ਹੁੰਦਾ ਸੀ, ਸਾਡਾ ਬਾਪੂ ਐਂ ਦੱਸਦਾ ਹੁੰਦਾ ਸੀ। ਇਹ ਦੱਸਣ ਨਾਲੋਂ ਜੇ ਆਪਾਂ ਖੁਦ ਅਪਣਾਈਏ ਉਹਨਾਂ ਦੀਆਂ ਗੱਲਾਂ ਨੂੰ, ਤਾਂ ਕਿਤੇ ਨਾ ਕਿਤੇ ਆਪਾਂ ਕਿਸੇ ਵੀ ਡਾਕਟਰ, ਕਿਸੇ ਵੀ ਬਿਮਾਰੀ, ਕਿਸੇ ਵੀ ਵੈਦ ਦੀ ਲੋੜ ਨਾ ਪਵੇ। ਬਹੁਤ ਕੁਝ ਆ ਦੁਨੀਆ 'ਤੇ, ਬਹੁਤ ਕੁਝ ਵੇਖਣ ਨੂੰ ਵੀ ਹੈ, ਪਰ ਆਪਾਂ ਸ਼ਾਇਦ ਉਹ ਚੀਜ਼ਾਂ ਨੂੰ ਨਹੀਂ ਧਿਆਨ ਦੇ ਪਾਉਂਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸ਼ੇਅਰ ਇਸ ਕਰਕੇ ਕਿ ਭਾਈ ਗਰਮੀ ਬਹੁਤ ਆ, ਫਿਲਟਰ ਬਥੇਰੇ ਆਲੇ, ਬੜਾ ਸੋਚ ਲਿਆ ਕਿ ਐਲਕਲਾਈਨ ਵਾਟਰ ਵੀ ਪੀਣਾ ਚਾਹੀਦਾ ਆ, ਇਹ ਵੀ ਸੋਚ ਲਿਆ ਕਿ ਉਹ ਚੀਜ਼ਾਂ ਸਹੀ ਨੇ ਕਿ ਨਹੀਂ। ਅਗਲੀ ਵਾਰ ਤੁਸੀਂ ਜਿਹੋ ਜਿਹੇ ਕਮੈਂਟ ਕਰੋਗੇ, ਉੱਦਾਂ ਦੀ ਅਗਲੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ। ਧੰਨਵਾਦ।